ਇਹ ਸਾਡੀ ਜਿਹੜੀ ਮੁਸਲਮਾਨਾਂ ਦੀ ਜਿਹੜੀ ਹੋਂਦ ਹੈ, ਸਾਡੀਆਂ ਨਸਲਾਂ ਹੈ, ਉਹ ਖਤਮ ਕਰਨ ਵਾਸਤੇ ਬਿੱਲ ਲੈ ਕੇ ਆਂਦਾ ਹੈ। ਸਾਡੀਆਂ ਮਸਜਿਦਾਂ, ਸਾਡੀਆਂ ਕਬਰਸਤਾਨ, ਸਾਡੀ ਖਾਨਕਾਵਾਂ, ਉਹ ਸਾਰੀਆਂ ਵਕਫ ਦੇ ਅੰਡਰ ਆਉਂਦੀਆਂ। ਲੋਕਾਂ ਨੂੰ ਤੁਸੀਂ ਫ੍ਰੀ ਹੈਂਡ ਕਰਤਾ ਕਿ ਕਬਜ਼ੇ ਕਰੋ, ਨਜਾਇਜ਼ ਕਬਜ਼ੇ ਕਰੋ ਵਕਫ ਦੀ ਪ੍ਰਾਪਰਟੀਆਂ ਤੇ। ਕੋਈ ਮਸਜਿਦ ਹੈ, ਕੋਈ ਦਰਗਾਹ, ਖਾਨਕਾ, ਕਬਰਸਤਾਨ, ਕੋਈ ਵਕਫ ਦੀ ਪ੍ਰਾਪਰਟੀ ਹੈ, ਜਿਹਦੇ ਤੇ ਕੋਈ ਵੀ ਖੜਾ ਹੋ ਕੇ ABCD case ਲਾ ਦੇਗਾ ਕਿ ਵਕਫ ਦੀ ਪ੍ਰਾਪਰਟੀ ਨਹੀਂ ਹੈਗੀ। ਉਹਦੇ ਤੇ ਉਹ ਉੱਪਰੋਂ ਇੱਕ ਫੋਨ ਆਏਗਾ ਤੇ ਉਹ ਪ੍ਰਾਪਰਟੀ ਜਿਹੜੀ ਹੈ ਉਹ ਉੱਤੇ ਤਾਲੇ ਲੱਗ ਜਾਣਗੇ ਮਸਜਿਦ ਦੇ ਉੱਪਰ, ਉੱਤੇ ਨਮਾਜ਼ ਨਹੀਂ ਅਸੀਂ ਅਦਾ ਕਰ ਸਕਦੇ। ਅਗਰ ਇੱਕ ਸਿੱਖ ਹੈ, ਸਵੇਰੇ ਉੱਠ ਕੇ ਨਹਾ ਧੋ ਕੇ ਆਪਣੇ ਕੰਮ ਦੀ ਸ਼ੁਰੂਆਤ ਜਿਹੜੀ ਹੈ ਉਹ ਸਵੇਰੇ ਗੁਰੂ ਘਰ ਜਾ ਕੇ ਕਰਦਾ ਹੈ। ਇਸੇ ਤਰੀਕੇ ਨਾਲ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਆਪਣੇ ਕੰਮ ਦੀ ਸ਼ੁਰੂਆਤ ਜਿਹੜੀ ਹੈ ਸਵੇਰੇ ਫਜਰ ਦੀ ਨਮਾਜ਼ ਅਦਾ ਕਰਕੇ ਫਿਰ ਅਸੀਂ ਕਰੀਏ। ਇਹਨਾਂ ਨੇ ਉਹ ਮਸਜਿਦਾਂ ਦੇ ਵਿੱਚ ਤਾਲੇ ਲਾ ਦੇਣੇ ਆ। ਤਾਲੇ ਲਾਉਣ ਤੋਂ ਬਾਅਦ ਅਸੀਂ ਕਿੱਥੇ ਆਪਣੀ ਇਬਾਦਤ ਕਰਾਂਗੇ? ਅੱਜ ਮੁਸਲਮਾਨ ਕੁੱਟ ਰਹੇ ਨੇ, ਕੱਲ ਨੂੰ ਐਸਜੀਪੀਸੀ ਵੱਲ ਇਹਨਾਂ ਨੇ ਹੋਣਾ ਹੀ ਹੋਣਾ ਵਾ। ਐਸਜੀਪੀਸੀ ਵੱਲ ਇਹਨਾਂ ਨੇ 120% ਹੋਣਾ ਵਾ। ਵਕਫ ਦੀ ਜਿਹੜੀ ਇਨਕਮ ਹੈ 126 ਕਰੋੜ ਰੁਪਈਆ ਹੈਗੀ ਆ। ਜਦ ਇਹਨਾਂ ਨੇ 126 ਕਰੋੜ ਨਹੀਂ ਛੱਡਿਆ ਤੇ 11-1200 ਕਰੋੜ ਰੁਪਈਆ ਜਿਹੜਾ ਬਜਟ ਪਾਸ ਕੀਤਾ ਜਾਂਦਾ ਹੈ ਐਨੂਅਲੀ ਜਿਹੜਾ ਐਸਜੀਪੀਸੀ ਦਾ, ਕਿਆ ਉਹਨੂੰ ਛੱਡਣਗੇ? ਜੇ ਇਹਨਾਂ ਨੇ ਮਸਜਿਦਾਂ ਨਹੀਂ ਛੱਡੀਆਂ ਇੱਕ ਵੱਡੇ ਘੱਟ ਗਿਣਤੀ ਸਮਾਜ ਦੀਆਂ, ਕਿਆ ਇਹ 2 ਕਰੋੜ 3 ਕਰੋੜ ਸਿੱਖਾਂ ਦੇ ਗੁਰਦੁਆਰੇ ਛੱਡਣਗੇ? 2000 ਉਲਮਾ ਨੇ ਆਪਣੀ ਸ਼ਹਾਦਤ ਦਿੱਤੀ ਹੈ ਇਸ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ। ਤੇ ਜਿਹੜੇ ਆ ਅੱਜ ਬੈਠੇ ਸੱਤਾ ਤੇ ਕਾਬਜ ਆ ਨਾ, ਇਹ ਮਰਸੀ ਪਟੀਸ਼ਨ ਭੇਜਦੇ ਹੁੰਦੇ ਸੀਗੇ ਗੋਰਿਆਂ ਕੋਲੇ ਵੀ ਸਾਨੂੰ ਮਾਫ ਕਰ ਦਿਓ। ਇਹ ਮਾਫੀ ਪੁੱਤਰ ਨੇ। ਇੱਥੇ ਜਿਹੜੀ ਇੱਕ ਸੋਚ ਹੈ ਸਰਕਾਰ ਦੀ, ਉਹ ਇਹ ਹੈ ਕਿ ਕਿਸੇ ਨਾ ਕਿਸੇ ਤਰੀਕੇ ਇੱਥੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਮੁਸਲਮਾਨਾਂ ਨੂੰ ਖਤਮ ਕਰਨਾ ਹੈ।
ਬਿੱਲ ਦਾ ਨਾਂ ਹੀ ਹੈਗਾ ਆ ਵਕਫ ਸੋਧ ਬਿੱਲ। ਜੇ ਉਸ ਬਿੱਲ ਵਿੱਚ ਸੋਧ ਕੀਤੀ ਜਾ ਰਹੀ ਹੈ ਤਾਂ ਮੁਸਲਮਾਨ ਕਿਵੇਂ ਖਤਮ ਹੋ ਰਹੇ ਨੇ ਜੀ?
ਵਕਫ ਮੁਸਲਮਾਨਾਂ ਦੀ ਜਿਹੜੀ ਪਿਓਰਲੀ ਰਿਲੀਜੀਅਸ ਇੰਸਟੀਟਿਊਸ਼ਨ ਹੈ, ਇਹਦੇ ਵਿੱਚ ਦਖਲਅੰਦਾਜ਼ੀ ਕਰਕੇ ਤੁਸੀਂ ਜਿਹੜੀ ਨਾਨ ਮੁਸਲਿਮ ਸਾਡੇ ਭਰਾ ਹੈ ਉਹਨੀ ਘੁਸਪੈਠ ਕਰਾਉਣਾ ਚਾਹੁੰਦੇ ਹੋ। ਉਹਦੀ ਸਾਡੇ ਧਾਰਮਿਕ ਤੌਰ ਤੇ ਉਹਦੀ ਕੀ ਵੈਲਿਊਜ਼ ਨੇ, ਉਹ ਅਸੀਂ ਬੈਟਰ ਜਾਣਦੇ ਹਾਂ। ਜਿਹਦੇ ਵਿੱਚ ਇਹ ਸੋਧ ਕਰਕੇ ਲੈ ਕੇ ਆ ਰਹੇ, ਉਹਦੇ ਵਿੱਚ ਨਾਨ ਮੁਸਲਿਮ ਮੈਂਬਰ ਹੋ ਸਕਦੇ। ਵਾਈ, ਕਿਉਂ ਹੋ ਸਕਦੇ ਆ? ਇਹ ਨਾਗਪੁਰ ਤੋਂ ਡਰਾਫਟ ਹੋ ਕੇ ਸਿਰਫ ਇਹਨਾਂ ਤੇ ਥੋਪਿਆ ਗਿਆ ਹੈ ਕਿ ਇਹਨੂੰ ਤੁਸੀਂ ਕਰੋ, ਮੁਸਲਮਾਨਾਂ ਨੂੰ ਖਤਮ ਕਰਨਾ ਹੈ। ਸਾਡੀ ਪਿੱਠ ਦੇ ਵਿੱਚ ਉਹਨਾਂ ਸੈਕੂਲਰ ਪਾਰਟੀਆਂ ਨੇ ਛੁਰਾ ਮਾਰਿਆ ਹੈ ਰਾਤੀ, ਚਾਹੇ ਉਹ ਨਿਤੀਸ਼ ਹੈ, ਚਿਰਾਗ ਪਾਸਵਾਨ ਜੀ ਨੇ, ਜੀਤਨ ਰਾਮ ਮਾਂਝੀ ਨੇ, ਇਹ ਸਾਰੇ ਆਪਣੇ ਆਪ ਨੂੰ ਸੈਕੂਲਰ ਕਹਾਉਂਦੇ ਆ ਤੇ ਰਾਤੀ ਇਹਨਾਂ ਨੇ ਕਾਲੇ ਅੰਗਰੇਜ਼ਾਂ ਦਾ ਸਾਥ ਦਿੱਤਾ ਹੈ। ਉਹਨਾਂ ਨੂੰ ਰਾਤੀ ਇਹਨਾਂ ਨੇ ਆਪਣਾ ਸਮਰਥਨ ਦੇ ਕੇ ਸਾਬਤ ਕਰ ਦਿੱਤਾ ਕਿ ਤੁਹਾਨੂੰ ਸਿਰਫ ਮੁਸਲਮਾਨਾਂ ਦੀ ਵੋਟਾਂ ਚਾਹੀਦੀਆਂ, ਬਾਕੀ ਤੁਸੀਂ ਮੁਸਲਮਾਨਾਂ ਦੇ ਦੁਸ਼ਮਣ ਹੋ। ਇਸ ਮੁਲਕ ਦੇ ਵਿੱਚ ਉਹ ਲੋਕ ਇਹ ਬਿੱਲ ਲੈ ਕੇ ਆ ਰਹੇ ਆ ਜਿਹੜੇ ਉਸ ਟਾਈਮ ਆਜ਼ਾਦੀ ਮੂਵਮੈਂਟ ਦੇ ਖਿਲਾਫ ਸੀ, ਆਜ਼ਾਦੀ ਮੂਵਮੈਂਟ ਦਾ ਵਿਰੋਧ ਕਰਦੇ ਸੀ। ਉਹ ਲੋਕ ਅੱਜ ਇਹ ਕਾਨੂੰਨ ਲੈ ਕੇ ਆਏ ਆ। ਇਹ ਉਦੋਂ ਵੀ ਗੱਦਾਰ ਸੀ, ਮੈਂ ਸਮਝਦਾ ਅੱਜ ਵੀ ਗੱਦਾਰ ਆ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਸਾਡੇ ਕੋਲੋਂ VOTING right ਵੀ ਖੋਹ ਲੈਣਾ ਕਿ ਮੁਸਲਮਾਨਾਂ ਨੂੰ ਰਹਿ ਸਕਦੇ ਹੋ, ਖਾ ਸਕਦੇ ਹੋ, ਇੱਕ ਜੇਲ੍ਹ ਦੀ ਤਰ੍ਹਾਂ ਸਾਨੂੰ ਛੱਡ ਦੇਣਾ ਇਹਨਾਂ ਨੇ ਤੇ ਕਹਿਣਾ ਤੁਹਾਡੇ ਕੋਲ VOTING right ਨਹੀਂ ਹੈਗਾ। ਅੱਜ ਇਹਨਾਂ ਨੇ ਸਾਡੀ ਜਿਹੜੀ ਹੋਂਦ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ ਨਾ, ਤੁਸੀਂ ਇਹਨਾਂ political ਪਾਰਟੀਆਂ ਦੀ ਹੋਂਦ ਖਤਮ ਕਰ ਦਿਓ। ਅੱਜ ਜਿਹੜੀ BJP ਦੀ ਗੋਦ 'ਚ ਜਾ ਕੇ ਬੈਠੇ ਹੈ ਨਾ, ਤੁਸੀਂ ਇਹਨਾਂ ਦਾ ਇੱਦਾਂ ਦਾ ਬਾਈਕਾਟ ਕਰੋ, ਇਹਨਾਂ ਦੀ ਲੀਡਰੀ ਖਤਮ ਹੋ ਜਾਏ, ਇਹਨਾਂ ਦੀ political ਪਾਰਟੀਆਂ ਖਤਮ ਹੋ ਜਾਣ, ਕਿਉਂਕਿ ਇਹ ਪਾਰਟੀਆਂ ਜਿਹੜੀਆਂ ਮੁਸਲਮਾਨਾਂ ਦੇ ਸਿਰ ਤੇ ਹੀ ਚੱਲਦੀਆਂ ਆਪਣੇ ਆਪਣੇ ਸੂਬੇ ਦੇ ਵਿੱਚ।
ਇਕੱਠੇ ਹੋ ਜਾਓ। ਇਹ ਉਹ ਲੋਕ ਨੇ ਜਿਹੜੇ ਤੁਹਾਨੂੰ ਸਿਰਫ ਇਲੈਕਸ਼ਨ ਦੇ ਟਾਈਮ ਤੇ ਹਿੰਦੂ ਬਣਾ ਦਿੰਦੇ ਨੇ, ਇਲੈਕਸ਼ਨ ਨਿਕਲਣ ਤੋਂ ਬਾਅਦ ਤੁਹਾਨੂੰ ਮੰਦਰਾਂ ਦੇ ਵਿੱਚ ਐਂਟਰ ਨਹੀਂ ਹੋਣ ਦਿੰਦੇ। ਇਹੀ ਉਹੀ ਲੋਕ ਨੇ। BJP ਨੇ ਵਿਕਾਸ ਨਹੀਂ ਕੀਤਾ, BJP ਨੇ ਸਿਰਫ ਲੋਕਾਂ ਨੂੰ ਧਰਮ ਦੇ ਨਾਮ ਤੇ ਵੰਡਿਆ ਆ। ਲੋਕਾਂ ਨੂੰ ਹਿੰਦੂ, ਮੁਸਲਿਮ, ਮੰਦਿਰ, ਮਸਜਿਦ, ਪਾਕਿਸਤਾਨ, ਖਾਲਿਸਤਾਨ, ਇਹਨਾਂ ਚੀਜ਼ਾਂ ਦੇ ਉੱਪਰ ਲੋਕਾਂ ਦੇ ਬ੍ਰੇਨ ਵਾਸ਼ ਕੀਤੇ ਆ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਕੇਂਦਰ ਸਰਕਾਰ ਵੱਲੋਂ ਲੋਕ ਸਭਾ ਦੇ ਵਿੱਚ ਵਕਫ ਸੋਧ ਬਿੱਲ ਲਿਆਂਦਾ ਗਿਆ ਹੈ, ਬਿੱਲ ਪੇਸ਼ ਕੀਤਾ ਗਿਆ ਹੈ, ਜਿਸ ਦਾ ਬਹੁ ਗਿਣਤੀ ਲੋਕ ਵਿਰੋਧ ਕਰ ਰਹੇ ਨੇ। ਚਾਹੇ ਮੁਸਲਿਮ ਭਾਈਚਾਰੇ ਦੀ ਆਪਾਂ ਗੱਲ ਕਰੀਏ, ਚਾਹੇ ਅਦਰ ਕਮਿਊਨਿਟੀ ਦੀ ਗੱਲ ਕਰੀਏ, ਲੋਕ ਸਭਾ ਦੇ ਵਿੱਚ ਹੋਏ ਇਸ ਬਿੱਲ ਦੇ ਖਿਲਾਫ ਜਿੱਥੇ ਵਿਰੋਧੀ ਧਿਰਾਂ ਪ੍ਰੋਟੈਸਟ ਕਰ ਰਹੀਆਂ ਨੇ, ਵਿਰੋਧੀ ਧਿਰਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ ਹੈ, ਉੱਥੇ ਹੀ ਬਹੁਤ ਗਿਣਤੀ ਜਿਹੜੇ ਅਜਿਹੇ ਲੋਕ ਨੇ ਜਿਹੜੇ ਇਸ ਵਕਫ ਸੋਧ ਬਿੱਲ ਦਾ ਵਿਰੋਧ ਕਰ ਰਹੇ ਨੇ। ਸਾਡੇ ਨਾਲ ਨਿਆਮ ਖਾਨ ਸਾਹਿਬ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਪੂਰੇ ਵਿਸ਼ੇ ਨੂੰ ਲੈ ਕੇ ਇਹਨਾਂ ਦੇ ਕੀ ਵਿਚਾਰ ਨੇ, ਕਿਉਂਕਿ ਬਹੁ ਗਿਣਤੀ ਲੋਕ ਜਿੱਥੇ ਵਿਰੋਧ ਕਰ ਰਹੇ ਨੇ ਤਾਂ ਉੱਥੇ ਇਸ ਬਿੱਲ ਨੂੰ ਲੈ ਕੇ ਉਹਨਾਂ ਲੋਕਾਂ ਦੇ ਮਨ ਦੇ ਵਿੱਚ ਚਿੰਤਾ ਵੀ ਹੈ। ਆਖਿਰਕਾਰ ਕਿਹੋ ਜਿਹੀ ਚਿੰਤਾ ਹੈ, ਖਾਨ ਸਾਹਿਬ ਦੇ ਨਾਲ ਗੱਲਬਾਤ ਕਰਦੇ ਹਾਂ। ਖਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਲੋਕ ਆਵਾਜ਼ ਟੀਵੀ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਉਹ ਵਕਫ ਦੇ ਇੱਕ ਇਸ਼ੂ ਨੂੰ ਲੈ ਕੇ ਤੁਸੀਂ ਮੇਰੇ ਕੋਲ ਆਏ ਹੋ।
ਅੱਛਾ, ਕੇਂਦਰ ਸਰਕਾਰ ਵੱਲੋਂ ਲੋਕ ਸਭਾ ਦੇ ਵਿੱਚ ਵਕਫ ਸੋਧ ਬਿੱਲ ਪੇਸ਼ ਕੀਤਾ ਗਿਆ ਹੈ, ਸਭ ਤੋਂ ਪਹਿਲਾ ਪ੍ਰਤੀਕਰਮ ਤੁਹਾਡਾ ਕੀ ਹੈ ਇਸ ਬਿੱਲ ਨੂੰ ਲੈ ਕੇ ਜੀ?
ਇਹ ਬਿੱਲ ਟੋਟਲੀ ਭਾਰਤੀ ਸੰਵਿਧਾਨ ਦੇ ਖਿਲਾਫ ਹੈ। ਭਾਰਤ ਦੀ ਮੂਲ ਧਾਰਨਾ, ਜਿਹੜਾ ਸਾਡਾ ਕਨਸਟੀਟਿਊਸ਼ਨ ਹੈ, equality before law, article 14, article 25, 26, 28, 29, ਉਹਦੀ ਟੋਟਲੀ ਜਿਹੜਾ ਪ੍ਰੋਵੀਜ਼ਨਸ ਹੈਗੀਆਂ ਉਹਨਾਂ ਦੇ ਅਗੇਂਸਟ ਹੈ। ਇਹ ਸਿੱਧਾ ਸਿੱਧਾ ਮਾਈਨੋਰਿਟੀ, ਘੱਟ ਗਿਣਤੀ ਲੋਕਾਂ ਦੇ ਉੱਪਰ ਇੱਕ ਸਿੱਧਾ ਸਿੱਧਾ ਕੀਤਾ ਜਾਣ ਵਾਲਾ ਹਮਲਾ ਆ। ਉਹ ਹਮਲਾ ਜਿਹੜਾ ਕੇਂਦਰ ਸਰਕਾਰ ਦੀ ਜਿਹੜੀ BJP government ਹੈ, ਉਹਦੀ ਮਨਸ਼ਾ ਨੂੰ ਕਲੀਅਰ ਕਰਦਾ ਹੈ ਕਿ ਕਿਸ ਤਰੀਕੇ ਦੇ ਨਾਲ ਭਾਰਤ ਦੇ ਵਿੱਚੋਂ ਘੱਟ ਗਿਣਤੀ ਲੋਕਾਂ ਨੂੰ ਖਤਮ ਕਰਨਾ ਹੈ, ਕਿਉਂਕਿ ਉਹਨਾਂ ਦਾ ਜਿਹੜਾ ਮਨਸੂਬਾ ਹੈ, ਉਹ ਜਿਹੜਾ ਮਨਸੂਬਾ ਪਿੱਛੇ ਬੈਠ ਕੇ ਉਹ ਨਾਗਪੁਰ ਤੋਂ ਹੈਂਡਲ ਕੀਤਾ ਜਾ ਰਿਹਾ। ਇਹ ਬਿੱਲ ਜਿਹੜਾ ਹੈ, ਇਹ ਡਰਾਫਟ ਵੀ ਜਿਹੜਾ ਹੈ, ਇਹ ਪਾਰਲੀਮੈਂਟ ਦੇ ਵਿੱਚ ਡਰਾਫਟ ਨਹੀਂ ਹੋਇਆ ਲੱਗਦਾ ਬਿੱਲ। ਇਹ ਬਿੱਲ ਵੀ ਨਾਗਪੁਰ ਤੋਂ ਡਰਾਫਟ ਹੋ ਕੇ ਇਹਨਾਂ ਨੂੰ ਸਿਰਫ ਤੇ ਸਿਰਫ ਇੱਕ ਆਰਡਰ ਕੀਤਾ ਗਿਆ ਹੈ ਕਿ ਇਹਨੂੰ ਪੇਸ਼ ਕਰਕੇ ਜਿਹੜਾ ਇਹਨੂੰ ਲਾਗੂ ਕਰੋ, ਕਿਉਂਕਿ ਇੱਥੇ ਜਿਹੜੀ ਇੱਕ ਸੋਚ ਹੈ ਸਰਕਾਰ ਦੀ, ਉਹ ਇਹ ਹੈ ਕਿ ਕਿਸੇ ਨਾ ਕਿਸੇ ਤਰੀਕੇ ਇੱਥੇ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ ਮੁਸਲਮਾਨਾਂ ਨੂੰ ਖਤਮ ਕਰਨਾ ਹੈ।
ਅੱਛਾ, ਇਹ ਬਿੱਲ ਦਾ ਨਾਂ ਹੀ ਹੈਗਾ ਆ ਵਕਫ ਸੋਧ ਬਿੱਲ। ਜੇ ਉਸ ਬਿੱਲ ਵਿੱਚ ਸੋਧ ਕੀਤੀ ਜਾ ਰਹੀ ਹੈ ਤਾਂ ਮੁਸਲਮਾਨ ਕਿਵੇਂ ਖਤਮ ਹੋ ਰਹੇ ਨੇ ਜੀ?
ਮੁਸਲਮਾਨ ਕਿਵੇਂ ਖਤਮ ਹੋ ਰਹੇ ਆ, ਉਸ ਬਿੱਲ ਦੇ ਵਿੱਚ ਸੋਧ ਕਰਨ ਨੇ ਇਹਨਾਂ ਨੇ ਇਹਦੀਆਂ ਜਿਹੜੀਆਂ ਸੋਧ ਲੈ ਕੇ ਆਏ ਆ। ਮਿਸਾਲ ਦੇ ਤੌਰ ਤੇ ਇਹ ਪਹਿਲਾਂ ਵਕਫ ਐਕਟ ਦਾ ਹੀ ਇੱਕ ਸੈਕਸ਼ਨ ਹੈਗਾ 52A, ਜਿਹਦੇ ਵਿੱਚ ਅਗਰ ਕੋਈ ਵਕਫ ਦੀ ਲੈਂਡ ਹੈ ਜਾਂ ਕੋਈ ਪ੍ਰਾਪਰਟੀ ਹੈ ਜਿਹਦੇ ਵਿੱਚ ਕੋਈ ਇਨਕਰੋਚਮੈਂਟ ਕਰਦਾ ਸੀ ਜਾਂ ਇਲੀਗਲੀ ਕੋਈ ਪੋਜੈਸ਼ਨ ਉਹਦੇ ਤੇ ਲੈਂਦਾ ਸੀ ਜਾਂ ਫਿਰ ਕੋਈ ਸੇਲ ਪਰਚੇਸ ਐਲੀਨੇਸ਼ਨ ਕਰਦਾ ਸੀ ਵਕਫ ਦੀ property without prior permission of the board, ਉਹਦੇ ਵਿੱਚ 2 ਸਾਲ ਦੀ ਜਿਹੜੀ ਹੈਗੀ ਪਨਿਸ਼ਮੈਂਟ ਸੀਗੀ, ਸਖਤ ਪਨਿਸ਼ਮੈਂਟ।
ਤੇ ਨਾਨ ਬੇਲੇਬਲ ਅਫੈਂਸ ਸੀਗਾ। ਸਰਕਾਰ ਦੀ ਮਨਸ਼ਾ ਇੱਥੇ ਕਲੀਅਰ ਹੋ ਗਈ, ਉਹਨਾਂ ਨੇ ਉਹਨੂੰ ਨਾਨ ਬੇਲੇਬਲ ਤੋਂ ਬੇਲੇਬਲ ਅਫੈਂਸ ਕਰ ਦਿੱਤਾ, ਉਹਦੀ ਪਨਿਸ਼ਮੈਂਟ ਘਟਾ ਕੇ ਜਿਹੜੀ ਸਿੰਪਲ ਇੰਪ੍ਰਿਜ਼ਨਮੈਂਟ 6 ਮਹੀਨੇ ਕੀਤੀ ਹੈ। ਬਈ ਤੁਸੀਂ ਵਕਫ ਦੀ ਪ੍ਰਾਪਰਟੀਆਂ ਦੱਬ ਲਓ ਜਿੰਨੀ ਦੱਬ ਸਕਦੇ ਹੋ। ਲੋਕਾਂ ਨੂੰ ਤੁਸੀਂ ਫ੍ਰੀ ਹੈਂਡ ਕਰਤਾ ਕਿ ਕਬਜ਼ੇ ਕਰੋ, ਨਜਾਇਜ਼ ਕਬਜ਼ੇ ਕਰੋ ਵਕਫ ਦੀ ਪ੍ਰਾਪਰਟੀਆਂ ਤੇ। ਇੱਕ ਆਹ ਗੱਲ ਹੈ। ਦੂਸਰੀ ਗੱਲ ਇਹ ਹੈ ਕਿ ਜਦੋਂ ਸੰਵਿਧਾਨ ਕਹਿੰਦਾ ਹੈ ਸਾਡਾ ਕਿ ਇਕੁਐਲਿਟੀ ਬਿਫੋਰ ਲਾ, ਸਾਰਿਆਂ ਨੂੰ, ਜੇ ਭਾਵੇਂ ਕੋਈ ਵੀ ਧਰਮ ਦਾ ਭਾਰਤੀ ਹੈ, ਸਾਰੇ ਧਰਮਾਂ ਦੇ ਲੋਕਾਂ ਨੂੰ ਕਾਨੂੰਨ ਦੀ ਨਿਗਾਹ ਦੇ ਵਿੱਚ ਇੱਕ ਆਪਾਂ ਮੰਨਦੇ ਹਾਂ। ਬਟ ਇੱਥੇ ਕੀ ਹੈ, ਵਕਫ ਮੁਸਲਮਾਨਾਂ ਦੀ ਜਿਹੜੀ ਪਿਓਰਲੀ ਰਿਲੀਜੀਅਸ ਇੰਸਟੀਟਿਊਸ਼ਨ ਹੈ, ਇਹਦੇ ਵਿੱਚ ਦਖਲ ਅੰਦਾਜ਼ੀ ਕਰਕੇ ਤੁਸੀਂ ਜਿਹੜੀ ਨਾਨ ਮੁਸਲਿਮ ਸਾਡੇ ਭਰਾ ਹੈ, ਉਹਨੀ ਘੁਸਪੈਠ ਕਰਾਉਣਾ ਚਾਹੁੰਦੇ ਹੋ। ਜਿਹੜਾ ਮੰਨ ਲਓ ਮਿਸਾਲ ਦੇ ਤੌਰ ਤੇ SGPC act ਚੱਲਦਾ ਹੈ ਜਾਂ ਤਾਂ ਹਿੰਦੂ ਮੈਨੇਜਮੈਂਟ ਐਕਟ ਚੱਲਦੇ ਆ, ਹਿੰਦੂ ਟੈਂਪਲ ਮੈਨੇਜਮੈਂਟ ਐਕਟ ਚੱਲਦੇ, ਸਾਊਥ ਦੇ ਵਿੱਚ ਚੱਲਦੇ, ਜਿਹਦੇ ਵਿੱਚ ਉਹਦੇ ਵਿੱਚ ਕਲੀਅਰਲੀ ਸਪੈਸੀਫਿਕਲੀ ਮੈਂਸ਼ਨ ਕੀਤਾ ਹੈ ਕਿ ਹਿੰਦੂ ਹੀ ਉਸ ਬੋਰਡ ਦਾ ਜਾਂ ਉਸ ਕਮੇਟੀ ਦਾ ਮੈਂਬਰ ਹੋਏਗਾ। SGPC ਦੇ ਵਿੱਚ ਸਿੱਖ ਹੀ ਮੈਂਬਰ ਹੋਏਗਾ, ਹੋਣਾ ਵੀ ਚਾਹੀਦਾ ਮੈਂ ਕਹਿੰਦਾ ਇਹ, ਕਿਉਂਕਿ ਸਿੱਖ ਅਫੇਅਰਸ ਹੈ ਤੇ ਉਹ ਸਿੱਖ ਬੈਟਰ ਜਾਣਦੇ ਆ, ਜਾਂ ਹਿੰਦੂ ਅਫੇਅਰਸ ਆ, ਹਿੰਦੂ ਜਾਣਦੇ ਆ। ਤੇ ਮੈਂ ਐਜ ਏ ਮੁਸਲਿਮ ਮੈਂ ਬੈਟਰ ਜਾਣਦਾ ਕਿ ਵਕਫ ਦੀ ਕੀ ਇੰਪੋਰਟੈਂਸ ਹੈ ਮੁਸਲਮਾਨਾਂ ਦੇ ਲਈ। ਸਾਡੀਆਂ ਮਸਜਿਦਾਂ, ਸਾਡੀਆਂ ਕਬਰਸਤਾਨ, ਸਾਡੀ ਖਾਨਕਾਵਾਂ, ਉਹ ਸਾਰੀਆਂ ਵਕਫ ਦੇ ਅੰਡਰ ਆਉਂਦੀਆਂ। ਉਹਨੂੰ ਅਸੀਂ ਬੈਟਰ ਮੈਨੇਜ ਕਰ ਸਕਦੇ ਹਾਂ, ਉਹਦੀ ਕੀ ਅਹਿਮੀਅਤ ਆ, ਉਹਦੀ ਸਾਡੇ ਧਾਰਮਿਕ ਤੌਰ 'ਤੇ ਉਹਦੀ ਕੀ ਵੈਲਿਊਜ਼ ਨੇ, ਉਹ ਅਸੀਂ ਬੈਟਰ ਜਾਣਦੇ ਹਾਂ। ਜਿਹਦੇ ਵਿੱਚ ਇਹ ਸੋਧ ਕਰਕੇ ਲੈ ਕੇ ਆ ਰਹੇ, ਉਹਦੇ ਵਿੱਚ ਨਾਨ ਮੁਸਲਿਮ ਮੈਂਬਰ ਹੋ ਸਕਦੇ। ਵਾਈ, ਕਿਉਂ ਹੋ ਸਕਦੇ ਆ? ਕਿਉਂਕਿ ਉਹ ਮੁਸਲਮਾਨਾਂ ਦਾ ਅਦਾਰਾ, ਉਹ ਤਾਂ ਮੁਸਲਮਾਨ ਮੈਨੇਜ ਕਰਨਗੇ, ਕਿਉਂ ਹੋਣਾ? ਕਿਉਂਕਿ ਉਹਨਾਂ ਦੀ ਮਨਸ਼ਾ ਜਿਹੜੀ ਹੈ ਉਹ ਬਿਲਕੁਲ ਟੋਟਲੀ ਰੋਂਗ ਹੈਗੀ ਆ। ਤੀਸਰੀ ਗੱਲ ਇਹ ਹੈ, ਦੁਨੀਆ ਦੇ ਵਿੱਚ ਹਰ ਇੱਕ ਡੈਮੋਕ੍ਰੈਟਿਕ ਕੰਟਰੀ ਚਾਹੁੰਦੀ ਹੈ ਕਿ ਸਾਡੀ ਜੁਡੀਸ਼ਰੀ ਜਿਹੜੀ ਮਜ਼ਬੂਤ ਹੋਵੇ। ਜਿੰਨੀ ਜੁਡੀਸ਼ਰੀ ਮਜ਼ਬੂਤ ਹੋਏਗੀ, ਉਹਦੇ ਨਾਲ ਕੀ ਹੈ, ਲੋਕਤੰਤਰ ਦੇ ਵਿੱਚ ਲੋਕਾਂ ਦਾ ਜਿਹੜਾ ਫੇਥ ਹੈ ਉਹ ਫੇਥ ਮਜ਼ਬੂਤ ਹੁੰਦਾ, ਫੇਥ ਵੱਧਦਾ ਹੈ। ਫੇਥ ਵਧਣ ਦੇ ਨਾਲ ਡੈਮੋਕ੍ਰੇਸੀ ਮਜ਼ਬੂਤ ਹੁੰਦੀ ਹੈ, ਡੈਮੋਕ੍ਰੇਸੀ ਮਜ਼ਬੂਤ ਹੋਣ ਦੇ ਨਾਲ ਮੁਲਕ ਮਜ਼ਬੂਤ ਹੁੰਦੇ ਹੈ, ਦੇਸ਼ ਮਜ਼ਬੂਤ ਹੁੰਦੇ ਆ। ਇੱਥੇ ਆ ਜਿਹੜੀ ਸੋਚ ਪਤਾ ਨਹੀਂ ਕਿਹੜੀ ਹੈ ਕਿ ਡਰਾਫਟਿੰਗ ਕਮੇਟੀ ਨੇ ਕੀ, ਜਿਹਨੇ ਡਰਾਫਟ ਕੀਤਾ ਹੈ, ਮੈਂ ਤਾਂ ਹੈਰਾਨ ਆ ਕਿ ਮਤਲਬ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਨਾਗਪੁਰ ਡਰਾਫਟ ਹੋਇਆ ਹੈ ਕਿ ਇਹ ਐਕਟ ਇੱਥੇ ਹੋਇਆ ਹੀ ਨਹੀਂ ਪਾਰਲੀਮੈਂਟ 'ਚ, ਦਿੱਲੀ ਨਹੀਂ ਹੋਇਆ ਇਹ ਡਰਾਫਟ, ਇਹ ਨਾਗਪੁਰ ਤੋਂ ਡਰਾਫਟ ਹੋ ਕੇ ਸਿਰਫ ਇਹਨਾਂ 'ਤੇ ਥੋਪਿਆ ਗਿਆ ਹੈ ਕਿ ਇਹਨੂੰ ਤੁਸੀਂ ਕਰੋ, ਮੁਸਲਮਾਨਾਂ ਨੂੰ ਖਤਮ ਕਰਨਾ ਹੈ। ਉਹਦੇ ਵਿੱਚ ਇਹਨਾਂ ਨੇ ਕੀ ਕੀਤਾ ਹੈ ਕਿ ਟ੍ਰਿਬਿਊਨਲਸ ਜਿਹੜੇ ਹੈਗੇ ਆ, ਇੱਕ ਜੁਡੀਸ਼ੀਅਲ ਆਫੀਸਰ, ਐਡੀਸ਼ਨਲ ਸੈਸ਼ਨ ਰੈਂਕ ਦਾ ਬੰਦਾ, ਐਡੀਸ਼ਨਲ ਡਿਸਟ੍ਰਿਕਟ ਜੱਜ ਜਿਹੜਾ ਇਹਦਾ ਚੇਅਰਮੈਨ ਹੁੰਦਾ ਹੈ, ਜਿਹਦੇ ਵਿੱਚ ਇੱਕ ਇਸਲਾਮਿਕ ਐਡਵੋਕੇਟ ਜਿਹੜਾ ਜਿਹਨੂੰ ਇਸਲਾਮਿਕ ਨੌਲੇਜ ਹੁੰਦੀ ਹੈ, ਐਡਵੋਕੇਟ ਉਹਦਾ ਮੈਂਬਰ, ਇੱਕ ADC ਉਹਦਾ ਮੈਂਬਰ ਹੁੰਦਾ, ਤਿੰਨ ਮੈਂਬਰ ਟ੍ਰਿਬਿਊਨਲ ਚਲਾਉਂਦੇ ਆ, ਜੁਡੀਸ਼ੀਅਲੀ ਫੰਕਸ਼ਨ ਹੁੰਦੀ ਉਹਦੀ, ਪ੍ਰੋਪਰ ਜੁਡੀਸ਼ੀਅਲ ਪ੍ਰੋਸੀਜਰ ਫੋਲੋ ਕੀਤਾ ਜਾਂਦਾ। ਉਹ ਸਾਰੀਆਂ ਪਾਵਰਾਂ ਖੋਹ ਕੇ ਤੁਸੀਂ ਇੱਕ ਬਿਊਰੋਕਰੇਟ ਨੂੰ ਦੇਣਾ ਚਾਹੁੰਦੇ ਹੋ, ਕਲੈਕਟਰ ਉਹਦੀ ਸੁਣਵਾਈ ਕਰੇਗਾ। ਮੈਨੂੰ ਦੱਸੋ, ਅਗਰ ਕੋਈ ਕੇਸ, ਕੋਈ ਮਸਜਿਦ ਹੈ, ਕੋਈ ਦਰਗਾਹ, ਖਾਨਕਾ, ਕਬਰਿਸਤਾਨ, ਕੋਈ ਵਕਫ ਦੀ ਪ੍ਰਾਪਰਟੀ ਹੈ, ਜਿਹਦੇ ਤੇ ਕੋਈ ਵੀ ਖੜਾ ਹੋ ਕੇ ABCD case ਲਾ ਦੇਗਾ, ਇਹ ਵਕਫ ਦੀ ਪ੍ਰਾਪਰਟੀ ਨਹੀਂ ਹੈਗੀ, ਉਹਦੇ ਤੇ ਉਹ ਉੱਪਰੋਂ ਇੱਕ ਫੋਨ ਆਏਗਾ ਤੇ ਉਹ ਪ੍ਰਾਪਰਟੀ ਜਿਹੜੀ ਹੈ ਉਹ ਉੱਤੇ ਤਾਲੇ ਲੱਗ ਜਾਣਗੇ ਮਸਜਿਦ ਦੇ ਉੱਪਰ, ਉੱਤੇ ਨਮਾਜ਼ ਨਹੀਂ ਅਸੀਂ ਅਦਾ ਕਰ ਸਕਦੇ। ਇਸ ਤਰੀਕੇ ਨਾਲ ਇਹ ਮੈਂ ਸਾਰੀਆਂ ਜਿਹੜੇ ਚੀਜ਼ਾਂ, ਜਿਹੜੇ ਸੋਧ ਇਹ ਲੈ ਕੇ ਆਏ ਆ, ਇਹ ਸਾਰੇ ਦੇ ਸਾਰੀ ਅਮੈਂਡਮੈਂਟਸ ਜਿਹੜੀਆਂ ਹੈ ਟੋਟਲੀ ਅਗੇਂਸਟ ਦੀ ਕਨਸਟੀਟਿਊਸ਼ਨ ਹੈ। ਸਿੱਧਾ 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 ਮਾਈਨੋਰਿਟੀ ਦੇ ਉੱਪਰ ਇੱਕ ਹਮਲਾ ਆ। ਇਸ ਮੁਲਕ ਦੇ ਵਿੱਚ ਉਹ ਲੋਕ ਇਹ ਬਿੱਲ ਲੈ ਕੇ ਆ ਰਹੇ ਆ ਜਿਹੜੇ ਉਸ ਟਾਈਮ ਇਸ ਆਜ਼ਾਦੀ ਮੂਵਮੈਂਟ ਦੇ ਖਿਲਾਫ ਸੀ।
ਆਜ਼ਾਦੀ ਮੂਵਮੈਂਟ ਦਾ ਵਿਰੋਧ ਕਰਦੇ ਸੀ, ਉਹ ਲੋਕ ਅੱਜ ਇਹ ਕਾਨੂੰਨ ਲੈ ਕੇ ਆਏ ਆ। ਇਹ ਉਦੋਂ ਵੀ ਗੱਦਾਰ ਸੀ, ਮੈਂ ਸਮਝਦਾ ਅੱਜ ਵੀ ਗੱਦਾਰ ਆ, ਕਿਉਂਕਿ ਇਹ ਗੱਦਾਰ ਸਾਡੀ ਇਹ ਜਿਹੜਾ ਮੁਸਲਮਾਨ ਹੈ, 2000 ਦੇ ਕਰੀਬ ਉਲਮਾ, ਉਲਮਾ ਮਤਲਬ ਇਸਲਾਮਿਕ ਜਿਹੜੇ ਸਾਡੇ ਧਰਮ ਗੁਰੂ ਆ, 2000 ਉਲਮਾ ਨੇ ਆਪਣੀ ਸ਼ਹਾਦਤ ਦਿੱਤੀ ਹੈ ਇਸ ਮੁਲਕ ਨੂੰ ਆਜ਼ਾਦ ਕਰਾਉਣ ਵਾਸਤੇ। ਤੇ ਜਿਹੜੇ ਆ ਅੱਜ ਬੈਠੇ ਸੱਤਾ ਤੇ ਕਾਬਜ ਆ ਨਾ, ਇਹ ਮਰਸੀ ਪਟੀਸ਼ਨ ਭੇਜਦੇ ਹੁੰਦੇ ਸੀਗੇ ਗੋਰਿਆਂ ਕੋਲੇ ਵੀ ਸਾਨੂੰ ਮਾਫ ਕਰ ਦਿਓ। ਇਹ ਮਾਫੀ ਪੁੱਤਰ ਨੇ। ਅਸੀਂ ਇਸ ਮੁਲਕ ਨੂੰ ਸਿੰਚਿਆ ਆਪਣਾ ਖੂਨ ਦੇ ਕੇ। ਅੱਜ ਇਸ ਮੁਲਕ ਦੇ ਵਿੱਚ ਜਿੰਨਾ ਸਾਡਾ ਹੱਕ ਹੈ, ਜੋ ਸਾਡਾ ਅਧਿਕਾਰ ਹੈ, ਉਹ ਸਾਡੇ ਅਧਿਕਾਰ ਸਾਡੇ ਤੋਂ ਖੋਏ ਜਾ ਰਹੇ ਆ, ਸਾਨੂੰ ਉਹਨਾਂ ਤੋਂ ਵਾਂਝਾ ਕੀਤਾ ਜਾ ਰਿਹਾ ਹੈ। ਮੈਂ ਐਜ਼ ਏ ਮੁਸਲਿਮ ਐਡਵੋਕੇਟ ਹੋਣ ਦੇ ਨਾਤੇ ਜਾਂ ਮੁਸਲਿਮ ਸਕਾਲਰ ਹੋਣ ਦੇ ਨਾਤੇ ਜਾਂ ਮੁਸਲਿਮ ਸੰਗਠਨ ਪੰਜਾਬ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੈਂ ਇਸ ਬਿੱਲ ਦਾ ਟੋਟਲੀ ਵਿਰੋਧ ਕਰਦਾ, ਇਸ ਕਾਨੂੰਨ ਦਾ। ਤੇ ਮੈਂ ਅਪੀਲ ਕਰੂੰਗਾ ਪੂਰੇ ਇੰਡੀਆ ਦੇ ਮੁਸਲਮਾਨਾਂ ਨੂੰ ਤੇ ਜਿੰਨੀ ਮੁਖਾਲਫਤ ਹੋ ਸਕਦੀ ਹੈ, ਤੁਸੀਂ ਇਸ ਬਿੱਲ ਦੀ ਮੁਖਾਲਫਤ ਕਰੋ। ਤੇ ਮੈਂ ਇੱਕ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਇਹ ਸਾਡੀ ਪਿੱਠ ਦੇ ਵਿੱਚ ਉਹਨਾਂ ਸੈਕੂਲਰ ਪਾਰਟੀਆਂ ਨੇ ਛੁਰਾ ਮਾਰਿਆ ਹੈ ਰਾਤੀ, ਚਾਹੇ ਉਹ ਨਿਤੀਸ਼ ਹੈ, ਚਿਰਾਗ ਪਾਸਵਾਨ ਜੀ ਨੇ, ਜੀਤਨ ਰਾਮ ਮਾਂਝੀ ਨੇ, ਚਾਹੇ ਉਹ ਯੂਪੀ ਦੇ ਵਿੱਚ ਜਿਹੜੇ ਉਹ ਅਜੀਤ ਦੇ ਮੁੰਡੇ ਸੀ, ਉਹ ਆ ਜਯੰਤ ਚੌਧਰੀ, ਇਹ ਸਾਰੇ ਆਪਣੇ ਆਪ ਨੂੰ ਸੈਕੂਲਰ ਕਹਾਉਂਦੇ ਆ। ਤੇ ਰਾਤੀ ਇਹਨਾਂ ਨੇ ਕਾਲੇ ਅੰਗਰੇਜ਼ਾਂ ਦਾ ਸਾਥ ਦਿੱਤਾ ਹੈ, ਕਾਲੇ ਅੰਗਰੇਜ਼ਾਂ ਦਾ ਸਾਥ ਦਿੱਤਾ ਰਾਤੀ। ਉਹ ਮਰਸੀ ਪਟੀਸ਼ਨ ਜਿਹੜੇ ਲਿਖਦੇ ਹੁੰਦੇ ਸੀਗੇ ਗੋਰਿਆਂ ਨੂੰ ਵੀ ਮੁਲਕ ਆਜ਼ਾਦ ਨਹੀਂ ਹੋਣਾ ਚਾਹੀਦਾ, ਅਸੀਂ ਤੁਹਾਡੇ ਨਾਲ ਆ, ਉਹਨਾਂ ਨੂੰ ਰਾਤੀ ਇਹਨਾਂ ਨੇ ਆਪਣਾ ਸਮਰਥਨ ਦੇ ਕੇ ਸਾਬਤ ਕਰ ਦਿੱਤਾ ਕਿ ਤੁਹਾਨੂੰ ਸਿਰਫ ਮੁਸਲਮਾਨਾਂ ਦੀ ਵੋਟਾਂ ਚਾਹੀਦੀਆਂ, ਬਾਕੀ ਤੁਸੀਂ ਮੁਸਲਮਾਨਾਂ ਦੇ ਦੁਸ਼ਮਣ ਹੋ। ਮੈਂ ਮੁਸਲਿਮ ਸਮਾਜ ਨੂੰ ਪੂਰੇ ਭਾਰਤ ਦੇ ਅਪੀਲ ਕਰ ਰਿਹਾ, ਇਹਨਾਂ ਲੋਕਾਂ ਨੂੰ ਸਬਕ ਸਿਖਾਓ। ਅੱਜ ਇਹਨਾਂ ਨੇ ਸਾਡੀ ਜਿਹੜੀ ਹੋਂਦ ਨੂੰ ਖਤਮ ਕਰਨ ਦੀ ਗੱਲ ਕੀਤੀ ਹੈ ਨਾ, ਤੁਸੀਂ ਇਹਨਾਂ political ਪਾਰਟੀਆਂ ਦੀ ਹੋਂਦ ਖਤਮ ਕਰ ਦਿਓ। ਅੱਜ ਜਿਹੜੀ BJP ਦੀ ਗੋਦ 'ਚ ਜਾ ਕੇ ਬੈਠੇ ਹੈ ਨਾ, ਤੁਸੀਂ ਇਹਨਾਂ ਦਾ ਇੱਦਾਂ ਦਾ ਬਾਈਕਾਟ ਕਰੋ, ਇਹਨਾਂ ਦੀ ਲੀਡਰੀ ਖਤਮ ਹੋ ਜਾਏ, ਇਹਨਾਂ ਦੀ political ਪਾਰਟੀਆਂ ਖਤਮ ਹੋ ਜਾਣ, ਕਿਉਂਕਿ ਇਹ ਪਾਰਟੀਆਂ ਜਿਹੜੀਆਂ ਮੁਸਲਮਾਨਾਂ ਦੇ ਸਿਰ ਤੇ ਹੀ ਚੱਲਦੀਆਂ ਆਪਣੇ ਆਪਣੇ ਸੂਬੇ ਦੇ ਵਿੱਚ।
ਅੱਛਾ ਖਾਨ ਸਾਹਿਬ, 1947 ਨੂੰ ਦੇਸ਼ ਆਜ਼ਾਦ ਹੋਇਆ ਸੀਗਾ, ਕੀ ਮੁਸਲਮਾਨ ਅੱਜ ਵੀ ਗੁਲਾਮੀ ਮਹਿਸੂਸ ਕਰ ਰਹੇ ਨੇ ਜੀ?
ਇਹ ਜਿਹੜਾ ਬਿੱਲ ਲਿਆਂਦਾ ਗਿਆ ਨਾ ਜੀ, ਇਹ ਮੁਸਲਮਾਨਾਂ ਨੂੰ ਸੈਕੰਡ ਕਲਾਸ ਸਿਟੀਜ਼ਨ ਬਣਾਉਣ ਵਾਸਤੇ ਹੀ ਲਿਆਂਦਾ ਗਿਆ ਹੈ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਸਾਡੇ ਕੋਲੋਂ VOTING right ਵੀ ਖੋਹ ਲੈਣਾ ਹੈ ਕਿ ਮੁਸਲਮਾਨਾਂ ਨੂੰ ਰਹਿ ਸਕਦੇ ਹੋ, ਖਾ ਸਕਦੇ ਹੋ, ਇੱਕ ਜੇਲ੍ਹ ਦੀ ਤਰ੍ਹਾਂ ਤੁਹਾਨੂੰ ਛੱਡ ਦੇਣਾ ਇਹਨਾਂ ਨੇ ਤੇ ਕਹਿਣਾ ਤੁਹਾਡੇ ਕੋਲ VOTING right ਨਹੀਂ ਹੈਗਾ। VOTING right ਇਹਨਾਂ ਨੇ ਸਾਡੇ ਕੋਲ ਖੋਹ ਲੈਣੇ ਆ। ਮੈਂ ਉਹੀ ਗੱਲ ਕਰਨ ਲੱਗਾ, ਇਹ ਜਿਹੜਾ ਬਿੱਲ ਲਿਆਂਦਾ ਨਾ, ਦੇਖੋ, ਹਰ ਇੱਕ ਧਰਮ ਦੀ ਹੋਂਦ ਜਿਹੜੀ ਹੈ ਉਹਦੇ ਰਿਲੀਜੀਅਸ ਇੰਸਟੀਟਿਊਸ਼ਨ ਤੋਂ ਚੱਲਦੀ ਹੈ। ਮੈਂ ਮਿਸਾਲ ਦੇ ਤੌਰ ਤੇ ਅਗਰ ਇੱਕ ਸਿੱਖ ਹੈ, ਸਵੇਰੇ ਉੱਠ ਕੇ ਨਹਾ ਧੋ ਕੇ ਆਪਣੇ ਕੰਮ ਦੀ ਸ਼ੁਰੂਆਤ ਜਿਹੜੀ ਹੈ ਉਹ ਸਵੇਰੇ ਗੁਰੂ ਘਰ ਜਾ ਕੇ ਕਰਦਾ ਹੈ। ਇੱਕ ਹਿੰਦੂ ਜੈਂਟਲਮੈਨ ਹੈ, ਉਹ ਆਪਣੇ ਕੰਮ ਦੀ ਸ਼ੁਰੂਆਤ ਚਾਹੁੰਦਾ ਹੈ ਕਿ ਮੈਂ ਮੰਦਰ ਦੇ ਵਿੱਚ ਰੱਬ ਦੇ ਮੂਹਰੇ ਅਰਦਾਸ ਕਰਕੇ, ਮੱਥਾ ਟੇਕ ਕੇ ਉਸ ਤੋਂ ਬਾਅਦ ਸ਼ੁਰੂ ਕਰਾਂ। ਇਸੇ ਤਰੀਕੇ ਨਾਲ ਅਸੀਂ ਵੀ ਚਾਹੁੰਦੇ ਹਾਂ ਵੀ ਅਸੀਂ ਆਪਣੇ ਕੰਮ ਦੀ ਸ਼ੁਰੂਆਤ ਜਿਹੜੀ ਹੈ ਸਵੇਰੇ ਫਜਰ ਦੀ ਨਮਾਜ਼ ਅਦਾ ਕਰਕੇ ਫਿਰ ਅਸੀਂ ਕਰੀਏ। ਇਹਨਾਂ ਨੇ ਉਹ ਮਸਜਿਦਾਂ ਦੇ ਵਿੱਚ ਤਾਲੇ ਲਾ ਦੇਣੇ ਆ, ਤਾਲੇ ਲਾਉਣ ਤੋਂ ਬਾਅਦ ਅਸੀਂ ਕਿੱਥੇ ਆਪਣੀ ਇਬਾਦਤ ਕਰਾਂਗੇ, ਕਿੱਥੇ ਨਮਾਜ਼ਾਂ ਅਦਾ ਕਰਾਂਗੇ, ਕਿੱਥੇ ਆਪਣੇ ਰੱਬ ਨਾਲ ਕਨੈਕਟ ਹੋਵਾਂਗੇ? ਇਸ ਕਰਕੇ ਇਹਨਾਂ ਨੇ ਸਾਨੂੰ, ਸਾਡੀ ਹੋਂਦ ਨੂੰ ਖਤਮ ਕਰਨ ਵਾਸਤੇ ਬਿੱਲ ਲੈ ਕੇ ਆਂਦਾ ਹੈ। ਇਹ ਸਾਡੀ ਜਿਹੜੀ ਮੁਸਲਮਾਨਾਂ ਦੀ ਜਿਹੜੀ ਹੋਂਦ ਹੈ, ਸਾਡੀਆਂ ਨਸਲਾਂ ਹੈ, ਉਹ ਖਤਮ ਕਰਨ ਵਾਸਤੇ ਬਿੱਲ ਲੈ ਕੇ ਆਂਦਾ ਹੈ। ਇਹ ਮੈਂ ਅੱਜ ਇੱਕ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਇਹਨਾਂ ਦੀ ਜਿਹੜੀ ਆ ਕੋਝੀ ਹਰਕਤ ਹੈਗੀ, ਇਹਨਾਂ ਨੂੰ ਬਹੁਤ ਭਾਰੀ ਪਏਗੀ ਆਉਣ ਵਾਲੇ ਟਾਈਮ ਦੇ ਵਿੱਚ। ਅਸੀਂ ਹੁਣ ਇੱਕ ਲਾਮਬੰਦ ਹਾਂ, ਅਸੀਂ ਪਲੈਨਿੰਗ ਕਰ ਰਹੇ ਹਾਂ, ਜੋ ਸਾਡੇ ਵੱਡੇ ਉੱਪਰੋਂ ਆਦੇਸ਼ ਦੇਣਗੇ ਅਸੀਂ ਉਹਦੀ ਪਾਲਣਾ ਕਰਾਂਗੇ ਤੇ ਇਹ ਬਿੱਲ ਨੂੰ ਕਦੇ ਵੀ, ਇਸ ਕਾਨੂੰਨ ਨੂੰ ਕਦੇ ਵੀ ਅਸੀਂ ਜਿਹੜਾ ਕਬੂਲ ਨਹੀਂ ਕਰਾਂਗੇ। ਅਸੀਂ ਅਪੀਲ ਵੀ ਕਰ ਰਹੇ ਹਾਂ ਮੁਸਲਿਮ ਪਰਸਨਲ ਲਾਅ ਬੋਰਡ ਨੂੰ, ਜਮੀਅਤ ਉਲਮਾਏ ਹਿੰਦ ਵਰਗੀ ਜਿਹੜੀ ਆਪਣੀ ਜਮਾਤਾਂ ਚੱਲਦੀਆਂ ਵੱਡੇ ਲੈਵਲ ਤੇ, ਅਸੀਂ ਕਰਾਂਗੇ। ਅਗਰ ਇਹ ਬਿੱਲ ਅੱਜ ਰਾਤੀ ਪਾਸ ਹੋ ਗਿਆ ਲੋਕ ਸਭਾ ਦੇ ਵਿੱਚ, ਰਾਜ ਸਭਾ 'ਚ ਜਾਣਾ ਹੈ, ਉਸ ਤੋਂ ਬਾਅਦ ਜਿਹੜਾ ਪ੍ਰੈਜ਼ੀਡੈਂਟ ਕੋਲੇ ਆਪਣਾ ਭੇਜਣਾ ਹੈ ਕੰਸੈਂਟ ਵਾਸਤੇ, ਉਹ ਸਾਰਾ ਕੁਝ ਇਹਨਾਂ ਨੂੰ ਹੋ ਹੀ ਜਾਣਾ ਹੈ। ਸਾਰਾ ਕੁਝ ਇਹਨਾਂ ਨੇ ਪਹਿਲਾਂ ਹੀ ਤੈਅ ਕੀਤਾ ਹੋਇਆ ਸਾਰਾ।
ਮਤਲਬ 90% ਬਿੱਲ ਪਾਸ ਹੋ ਗਿਆ ਜੀ?
90 ਨਹੀਂ ਬਲਕਿ 110% ਇਹ ਬਿੱਲ ਪਾਸ ਹੋ ਗਿਆ ਹੈ। ਮੈਂ ਅਪੀਲ ਕਰੂੰਗਾ ਇਸ ਬਿੱਲ ਨੂੰ ਸੁਪਰੀਮ ਕੋਰਟ ਦੇ ਵਿੱਚ ਚੈਲੰਜ ਕੀਤਾ ਜਾਵੇ। ਮਾਨਯੋਗ ਸੁਪਰੀਮ ਕੋਰਟ, ਸਾਨੂੰ ਉਮੀਦ ਹੈ ਕਿ ਸੰਵਿਧਾਨ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਕਾਨੂੰਨ ਇਹ ਹੈ ਜੀ, ਕੋਈ ਵੀ ਕਾਨੂੰਨ, ਕੋਈ ਵੀ ਐਕਟ ਸੰਵਿਧਾਨ ਦੇ ਉਲਟ ਨਹੀਂ ਬਣਨਾ, ਸੰਵਿਧਾਨ ਦੀ ਮੂਲ ਧਾਰਨਾ ਦੇ ਖਿਲਾਫ ਕੋਈ ਵੀ ਐਕਟ ਪਾਸ ਨਹੀਂ ਕੀਤਾ ਜਾਣਾ। ਇਹ ਐਕਟ ਜਿਹੜਾ ਹੈ ਟੋਟਲੀ ਸੰਵਿਧਾਨ ਦੇ ਖਿਲਾਫ ਹੈ। ਆਰਟੀਕਲ 14, 25, 26, 29, ਇਹ ਇੰਨੇ ਆਰਟੀਕਲ ਜਿਹੜੇ ਹੈਗੇ ਆ ਇਹਨਾਂ ਦੇ ਟੋਟਲੀ ਅਗੇਂਸਟ ਹੈ। ਇਹਨੂੰ ਚੈਲੰਜ ਕਰਨਾ ਚਾਹੀਦਾ ਸੁਪਰੀਮ ਕੋਰਟ ਦੇ ਵਿੱਚ ਤੇ ਸਾਨੂੰ ਉਮੀਦ ਹੈ ਮਾਨਯੋਗ ਸੁਪਰੀਮ ਕੋਰਟ ਤੋਂ ਉਹ ਇੱਕ ਵੱਡੇ ਘੱਟ ਗਿਣਤੀ ਸਮਾਜ ਨਾਲ ਭਾਰਤ ਦੇ ਉਹ ਜ਼ਰੂਰ ਇਨਸਾਫ ਕਰਨਗੇ। ਇੱਦਾਂ ਦਾ ਇਨਸਾਫ ਕਰਨ, ਮੈਂ ਅਪੀਲ ਕਰ ਰਿਹਾ, ਇੱਦਾਂ ਦਾ ਇਨਸਾਫ ਕਰਨ ਕਿ ਇਹ ਪੂਰੀ ਦੁਨੀਆ ਦੇ ਲਈ ਐਗਜ਼ਾਮਪਲ ਬਣ ਜਾਏ।
ਅੱਛਾ, ਕਹਿਣ ਵਾਲੇ ਇਹ ਵੀ ਕਹਿੰਦੇ ਨੇ ਕਿ ਜਿਸ ਤਰੀਕੇ ਦੇ ਨਾਲ ਮੁਸਲਮਾਨਾਂ ਦੀਆਂ ਮਸਜਿਦਾਂ ਦੇ ਵਿੱਚ ਦਖਲਅੰਦਾਜ਼ੀ ਕੇਂਦਰ ਸਰਕਾਰ ਦੀ ਹੋ ਗਈ ਹੈ, ਉਸੇ ਤਰੀਕੇ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਨੂੰ ਵੀ ਕੇਂਦਰ ਸਰਕਾਰ ਵਧੇਗੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਮਾਹੌਲ ਹੋਊਗਾ ਜੀ?
ਤੁਸੀਂ ਲਿਖ ਕੇ ਰੱਖ ਲਓ, ਅੱਜ ਮੁਸਲਮਾਨ ਕੁੱਟ ਰਹੇ ਨੇ, ਕੱਲ੍ਹ ਨੂੰ ਐਸਜੀਪੀਸੀ ਵੱਲ ਇਹਨਾਂ ਨੇ ਹੋਣਾ ਹੀ ਹੋਣਾ ਵਾ। ਐਸਜੀਪੀਸੀ ਵੱਲ ਇਹਨਾਂ ਨੇ 120% ਹੋਣਾ ਵਾ। ਇਹਨਾਂ ਦੀ ਜਿਹੜੀ ਨਿਗਾਹ ਆ, ਐਨੂਅਲ ਬਜਟ ਜਿਹੜਾ ਐਸਜੀਪੀਸੀ ਦਾ ਪੇਸ਼ ਹੋ ਰਿਹਾ, ਅਮਿਤ ਸ਼ਾਹ ਜੀ ਨੇ ਕਿਹਾ ਕਿ ਜਿਹੜਾ ਵਕਫ ਦੀ ਜਿਹੜੀ ਇਨਕਮ ਹੈ 126 ਕਰੋੜ ਰੁਪਈਆ ਹੈਗੀ ਆ। ਜਦ ਇਹਨਾਂ ਨੇ 126 ਕਰੋੜ ਨਹੀਂ ਛੱਡਿਆ ਤੇ 11-1200 ਕਰੋੜ ਰੁਪਈਆ ਜਿਹੜਾ ਬਜਟ ਪਾਸ ਕੀਤਾ ਜਾਂਦਾ ਹੈ ਐਨੂਅਲੀ ਜਿਹੜਾ ਐਸਜੀਪੀਸੀ ਦਾ, ਕਿਆ ਉਹਨੂੰ ਛੱਡਣਗੇ? ਜੇ ਇਹਨਾਂ ਨੇ ਮਸਜਿਦਾਂ ਨਹੀਂ ਛੱਡੀਆਂ ਇੱਕ ਵੱਡੇ ਘੱਟ ਗਿਣਤੀ ਸਮਾਜ ਦੀਆਂ, ਕਿਆ ਇਹ 2 ਕਰੋੜ 3 ਕਰੋੜ ਸਿੱਖਾਂ ਦੇ ਗੁਰਦੁਆਰੇ ਛੱਡਣਗੇ? ਇਹ ਨਹੀਂ ਛੱਡਣਗੇ। ਅਗਲਾ ਨੰਬਰ ਤੁਸੀਂ ਦੇਖ ਲਿਓ, ਅਗਰ ਇਹ ਰਹਿ ਗਏ ਸੱਤਾ ਦੇ ਵਿੱਚ ਤੇ ਅਗਲਾ ਨੰਬਰ ਜਿਹੜਾ ਇਹਨਾਂ ਨੇ ਗੁਰੂ ਘਰਾਂ ਦੇ ਵਿੱਚ ਹਮਲੇ ਕਰਨੇ ਆ, ਇਹਨਾਂ ਨੇ ਗੁਰੂ ਘਰਾਂ ਤੇ ਕਬਜ਼ੇ ਕਰਨੇ ਆ। ਜਿੱਦਾਂ ਅਜੇ ਮਸਜਿਦਾਂ ਤੇ ਕਬਜ਼ੇ ਕਰਨ ਦੇ ਕਰਕੇ ਬਿੱਲ ਲੈ ਕੇ ਆਏ ਆ, ਇਸੇ ਤਰੀਕੇ ਨਾਲ ਇਹਨਾਂ ਨੇ ਆਉਣ ਵਾਲਾ ਬਿੱਲ ਜਿਹੜਾ ਹੈ ਐਸਜੀਪੀਸੀ ਐਕਟ ਦੇ ਵਿੱਚ ਜਿਹੜਾ ਇਹਨਾਂ ਨੇ ਇੰਟਰਫੇਰੈਂਸ ਕਰਾਉਣੀ ਆ, ਬਾਈ ਹੁੱਕ ਐਂਡ ਕਰੁੱਕ ਇਹਨਾਂ ਨੇ ਜਿਹੜਾ ਹੈ ਉੱਤੇ ਵੀ ਕਾਬਜ ਹੋਣਾ ਵਾ। ਤੇ ਇਹ ਕੋਝੀਆਂ ਹਰਕਤਾਂ ਪੰਜਾਬ ਨੂੰ ਆਪਾਂ ਛੱਡ ਦਈਏ, ਇਹ ਕਈ ਸੂਬਿਆਂ ਦੇ ਵਿੱਚ ਕਰ ਚੁੱਕੇ ਆ। ਕਈ ਸੂਬਿਆਂ ਦੇ ਵਿੱਚ ਇਹਨਾਂ ਨੇ ਗੁਰਦੁਆਰਾ ਸਾਹਿਬ ਤੇ ਕਬਜ਼ੇ ਕਰਾ ਚੁੱਕੇ ਆ। ਰਾਤੀ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਮੈਂ ਸੁਣ ਰਿਹਾ ਸੀਗਾ, ਮੈਂ ਰਾਤੀ ਡਿਬੇਟ ਸਾਰੀ ਸੁਣੀ ਹੈ, ਉਹਦੇ ਵਿੱਚ ਉਹਨਾਂ ਨੇ ਕਈ ਐਗਜ਼ਾਮਪਲਾਂ ਦਿੱਤੀਆਂ, ਕਈ ਗੁਰਦੁਆਰੇ ਇਹਨਾਂ ਨੇ ਕਾਬਜ਼ ਕਰ ਲਏ ਆ। ਮੈਂ ਅੱਜ ਅਪੀਲ ਕਰ ਰਿਹਾ ਆਪਣੇ ਘੱਟ ਗਿਣਤੀ ਸਮਾਜ ਦੇ ਸਾਰੇ ਲੋਕਾਂ ਨੂੰ, ਚਾਹੇ ਉਹ ਸਿੱਖ ਸਮਾਜ ਤੋਂ ਨੇ, ਮੁਸਲਿਮ ਸਮਾਜ ਤੋਂ ਨੇ, ਜੈਨ ਨੇ, ਬੁੱਧਿਸਟ ਨੇ, ਦੇਖੋ ਵਾਰੀ ਸਾਰੇ ਦੀ ਆਉਣੀ ਆ। ਖਾਸ ਤੌਰ ਤੇ ਇੱਕ ਵੱਡਾ ਤਬਕਾ ਜਿਹੜਾ ਐਸਸੀ ਸਮਾਜ ਹੈ, ਦਲਿਤ ਭਾਈਚਾਰਾ ਸਾਡਾ, ਮੈਂ ਦਲਿਤ ਭਾਈਚਾਰੇ ਦੇ ਲੋਕਾਂ ਨੂੰ ਅਪੀਲ ਕਰ ਰਿਹਾ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ। ਇਹ ਉਹ ਲੋਕ ਨੇ ਜਿਹੜੇ ਤੁਹਾਨੂੰ ਸਿਰਫ ਇਲੈਕਸ਼ਨ ਦੇ ਟਾਈਮ ਤੇ ਹਿੰਦੂ ਬਣਾ ਦਿੰਦੇ ਨੇ, ਇਲੈਕਸ਼ਨ ਨਿਕਲਣ ਤੋਂ ਬਾਅਦ ਤੁਹਾਨੂੰ ਮੰਦਰਾਂ ਦੇ ਵਿੱਚ ਐਂਟਰ ਨਹੀਂ ਹੋਣ ਦਿੰਦੇ। ਇਹੀ ਉਹੀ ਲੋਕ ਨੇ। ਤੁਸੀਂ ਇਕੱਠੇ ਹੋ ਕੇ ਸਾਰੇ ਦੇ ਸਾਰੇ ਇਸ ਸੰਵਿਧਾਨ ਨੂੰ ਬਚਾਉਣ ਵਾਸਤੇ, ਸੰਵਿਧਾਨ ਦੇ ਵਿੱਚ ਉਦੋਂ ਹੀ ਖਤਰਾ ਨਹੀਂ ਹੁੰਦਾ ਜਦੋਂ ਆਪਾਂ ਰਿਜ਼ਰਵੇਸ਼ਨ ਦੀ ਗੱਲ ਕਰੀਏ, ਰਿਜ਼ਰਵੇਸ਼ਨ BJP ਖਤਮ ਕਰਨ ਲੱਗੀ ਹੈ ਤਾਂ ਅਸੀਂ ਸੜਕਾਂ ਤੇ ਨਿਕਲ ਪੈਂਦੇ ਬਈ ਰਿਜ਼ਰਵੇਸ਼ਨ ਖਤਮ ਕਰਨ ਲੱਗੀ BJP। ਉਹ ਤਾਂ ਉਹਨੇ ਕਰਨੀ ਕਰਨੀ ਆ, ਅੱਜ ਨਹੀਂ ਤਾਂ ਕੱਲ੍ਹ ਕਰਨਗੇ, ਕਰ ਵੀ ਦੇਣੇ। ਜਿੰਨਾ ਉਹਨਾਂ ਨੇ ਪ੍ਰਾਈਵੇਟਾਈਜੇਸ਼ਨ ਕਰ ਦਿੱਤੀ ਹੈ ਪੂਰੇ ਭਾਰਤ ਦੇ ਵਿੱਚ, ਰਿਜ਼ਰਵੇਸ਼ਨ ਦਾ ਤਾਂ ਮੀਨਿੰਗ ਰਹਿ ਹੀ ਨਹੀਂ ਜਾਂਦਾ। ਆਪਾਂ ਖੁਸ਼ ਹੋਈ ਜਾਈਏ ਵੀ ਰਿਜ਼ਰਵੇਸ਼ਨ ਹੈਗੀ ਆ। ਹੁਣ ਪ੍ਰਾਈਵੇਟ ਕੋਈ ਇੰਸਟੀਟਿਊਸ਼ਨ ਹੈ, ਚਾਹੇ ਰੇਲਵੇ ਪ੍ਰਾਈਵੇਟ ਕਰਦਾ, ਉਹਦੇ 'ਤੇ ਮਿਲਣੀ ਨਹੀਂ ਹੈਗੀ ਸਾਨੂੰ ਰਿਜ਼ਰਵੇਸ਼ਨ, ਤੇ ਫਿਰ ਫਾਇਦਾ ਕੀ? ਪਰ ਆਪਾਂ ਨਿਕਲਦੇ ਉਦੋਂ ਆ ਸੜਕਾਂ ਤੇ ਜਦੋਂ ਰਿਜ਼ਰਵੇਸ਼ਨ ਤੇ ਹਮਲਾ ਹੁੰਦਾ ਆ। ਅਸੀਂ ਕਹਿੰਦੇ ਵੀ ਸੰਵਿਧਾਨ ਨੂੰ ਖਤਰਾ ਹੈ। ਸੰਵਿਧਾਨ ਨੂੰ ਖਤਰਾ ਸਿਰਫ ਰਿਜ਼ਰਵੇਸ਼ਨ ਵੇਲੇ ਨਹੀਂ ਹੈਗਾ। ਮੈਂ ਦਲਿਤ ਸਮਾਜ ਦੇ ਲੋਕਾਂ ਨੂੰ ਅਪੀਲ ਕਰ ਰਿਹਾ ਕਿ ਅੱਜ ਆ ਸੰਵਿਧਾਨ ਦੇ ਮੂਲ ਸੈਕਸ਼ਨ ਜਿਹੜਾ ਆਰਟੀਕਲ 14 ਹੈ, ਆਰਟੀਕਲ 14 ਤੇ ਹਮਲਾ ਹੋ ਗਿਆ। ਸੰਵਿਧਾਨ ਦੀ ਕੋਈ ਵੀ ਪ੍ਰੋਵੀਜ਼ਨ ਅਗਰ ਵਾਇਲੇਟ ਕੀਤੀ ਜਾਂਦੀ ਹੈ, ਉਹ ਪੂਰੇ ਦੇ ਪੂਰੇ ਸੰਵਿਧਾਨ ਤੇ ਖਤਰਾ ਜਿਹੜਾ ਹਮਲਾ ਆ, ਉਹ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਤੇ ਹਮਲਾ ਆ। ਆਪਾਂ ਸਾਰੇ ਇਕੱਠੇ ਹੋ ਜਾਈਏ, ਇਹਨਾਂ ਕਾਲੇ ਅੰਗਰੇਜ਼ਾਂ ਦੇ ਖਿਲਾਫ ਆਪਾਂ ਜਿਹੜੀ ਲੜਾਈ ਹੈ ਉਹਨੂੰ ਆਪਾਂ ਡਟ ਕੇ ਲੜੀਏ। ਨਹੀਂ ਤਾਂ ਅੱਜ ਮੁਸਲਮਾਨ ਕੁੱਟੇ ਜਾ ਰਹੇ ਨੇ, ਕੱਲ੍ਹ ਨੂੰ ਸਿੱਖਾਂ ਦੀ ਵਾਰੀ ਆ ਤੇ ਉਸ ਤੋਂ ਬਾਅਦ ਦਲਿਤਾਂ ਦੀ ਵਾਰੀ ਆ। ਇਹ ਮੇਰੀ ਗੱਲ ਲਿਖ ਕੇ ਨੋਟ ਕਰਕੇ ਰੱਖ ਲਓ।
ਅੱਛਾ, ਆਪਾਂ ਨਰਿੰਦਰ ਮੋਦੀ ਦਾ ਜ਼ਿਕਰ ਕਰਦੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਜਿਹੜੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹ ਕਹਿੰਦੇ ਅਸੀਂ ਤਾਂ ਧਰਮ ਦੀ ਰਾਜਨੀਤੀ ਕਰਦੇ ਹੀ ਨਹੀਂ। ਕੀ ਇਹ ਧਰਮ ਦੀ ਰਾਜਨੀਤੀ ਨਹੀਂ ਹੈਗੀ ਜੀ?
ਹੋਲੀ ਦੇ ਵਿੱਚ ਕਿਸੇ ਮੁਸਲਮਾਨ ਨੇ ਇਹ ਗੱਲ ਕਹੀ ਸੀ ਕਿ ਹਿੰਦੂ ਭਾਈਚਾਰੇ ਨੂੰ ਹੋਲੀ ਨਹੀਂ ਮਨਾਉਣ ਦੇਣੇ ਅਸੀਂ? ਕਿਸੇ ਨੇ ਇਹ ਗੱਲ ਕਹੀ ਕਿ ਕਿਸੇ ਨੂੰ ਅਸੀਂ ਰੰਗ ਨਹੀਂ ਪਾਣ ਦੇਣਾ? ਮੀਡੀਆ ਦੇ ਵਿੱਚ ਨੈਰੇਟਿਵ ਕ੍ਰੀਏਟ ਇਦਾਂ ਦਾ ਕਰ ਦਿੱਤਾ ਗਿਆ ਵੀ ਮੁਸਲਮਾਨਾਂ ਨੂੰ ਕਿਤੇ ਹੋਲੀ ਤੋਂ ਅਲਰਜੀ ਹੈ ਜਾਂ ਅਸੀਂ ਹੋਲੀ ਨਹੀਂ ਮਨਾਉਣ ਦੇਵਾਂਗੇ। ਕਿਸੇ ਮੁਸਲਮਾਨ ਨੇ ਸਟੇਟਮੈਂਟ ਦਿੱਤੀ ਸੀਗੀ? ਇਹ ਆਪ ਹੀ ਇਸ਼ੂ ਬਣਾਉਂਦੇ ਆ, ਆਪ ਹੀ ਮੁੱਦਾ ਬਣਾਉਂਦੇ ਆ, ਉਹਨੂੰ ਔਰਾ ਕ੍ਰੀਏਟ ਕਰਦੇ ਆ, ਪੋਲਰਾਈਜ਼ ਕਰਕੇ ਲੋਕਾਂ ਨੂੰ ਸਿਰਫ ਤੇ ਸਿਰਫ ਆਪਣੀ ਸਿਆਸਤ ਚਮਕਾਉਂਦੇ ਆ, ਆਪਣੀ political ਪਾਰਟੀ ਨੂੰ ਬਚਾ ਕੇ ਰੱਖਣਾ ਚਾਹੁੰਦੇ ਆ। ਇਹਨਾਂ ਨੇ ਕਿਹਾ ਸੀਗਾ 2014 ਦੇ ਵਿੱਚ ਨਹਿਰੂ ਜੀ ਨੂੰ, ਇੰਦਰਾ ਜੀ ਦਾ ਜ਼ਿਕਰ ਕਰਕੇ, ਪੂਰੀ ਕਾਂਗਰਸ ਪਾਰਟੀ ਨੂੰ ਗਾਲਾਂ ਕੱਢ ਕੇ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਕਾਂਗਰਸ ਤਾਂ ਦੇਸ਼ ਦੀ ਦੁਸ਼ਮਣ ਹੈ, ਇਹਨੇ ਬੇੜਾ ਗਰਕ ਕਰਤਾ, ਇਹਨਾਂ ਨੇ ਮੁਲਕ ਨੂੰ ਇੱਦਾਂ ਕਰਤਾ, ਉੱਦਾਂ ਕਰਤਾ 70 ਸਾਲਾਂ ਦੇ ਵਿੱਚ। ਮੈਂ ਇਹ ਸਮਝਦਾ 2014 ਤੋਂ ਬਾਅਦ ਕਿਹੜੀ ਉਪਲਬਧੀ ਹੈਗੀ ਮੋਦੀ ਗਵਰਨਮੈਂਟ ਦੀ? ਇਹਨਾਂ ਨੇ ਕਿਹਾ ਸੀਗਾ ਕਾਲਾ ਧਨ ਆਊਗਾ, ਆ ਗਿਆ, ਲੈ ਕੇ ਆਵਾਂਗੇ, ਲੈ ਆਂਦਾ। ਹਰ ਘਰ ਦੇ ਵਿੱਚ 2 ਕਰੋੜ ਆਪਾਂ ਸਰਕਾਰੀ ਨੌਕਰੀ ਦੇਵਾਂਗੇ, 2 ਕਰੋੜ ਰੋਜ਼ਗਾਰ ਹਰ ਸਾਲ ਪੈਦਾ ਕਰਾਂਗੇ, ਹੋ ਗਏ। 5 ਟ੍ਰਿਲੀਅਨ ਇਕਨੋਮੀ ਬਣ ਗਈ।
ਕੁਛ ਹੋਇਆ? ਐਜੂਕੇਸ਼ਨ ਤੇ ਇਹਨਾਂ ਨੇ ਕਿਹੜਾ ਕੰਮ ਕੀਤਾ ਹੈ? ਫੂਡ ਤੇ ਇਹਨਾਂ ਨੇ ਕਿਹੜਾ ਕੰਮ ਕੀਤਾ ਹੈ? ਸ਼ੈਲਟਰ, ਮੈਡੀਕਲ ਤੇ ਇਹਨਾਂ ਨੇ ਕਿਹੜਾ ਕੰਮ ਕੀਤਾ ਹੈ? ਰੋਡ, ਸੜਕਾਂ, ਸਮਾਰਟ ਸਿਟੀ ਇਹਨਾਂ ਨੇ ਕਿਹਾ ਸੀ ਬਣਾਵਾਂਗੇ ਪੂਰੇ ਮੁਲਕ ਦੇ ਵਿੱਚ। ਆ ਜਲੰਧਰ ਸਮਾਰਟ ਸਿਟੀ ਹੈ, ਤੁਸੀਂ ਸਾਰੇ ਦੇਖਦੇ ਹੋ। ਮੈਂ ਸਮਝਦਾ ਕਿ ਜਲੰਧਰ ਦਾ ਜਿੰਨਾ ਮਾੜਾ ਹਾਲ ਆ, ਮਾੜੇ ਹਾਲ ਤਾਂ ਆਪਾਂ ਪੂਰੇ ਪੰਜਾਬ ਦੇ ਵਿੱਚ ਘੁੰਮਦੇ ਹਾਂ, ਸਾਰੇ ਸ਼ਹਿਰਾਂ ਦਾ ਹੈ, ਪਰ ਜਲੰਧਰ ਸਮਾਰਟ ਸਿਟੀ ਆ, ਇਹਦਾ ਜਿੰਨਾ ਮਾੜਾ ਹਾਲ ਹੋਇਆ ਪਿਆ ਅੱਜ ਦੀ ਡੇਟ ਦੇ ਵਿੱਚ ਆ ਸਮਾਰਟ ਸਿਟੀ ਦਾ, ਕਿਆ ਸਮਾਰਟ ਸਿਟੀ ਬਣ ਗਏ? ਅੱਜ ਆਪਾਂ ਜਾਈਏ, ਕੋਈ ਸੜਕ ਨਹੀਂ ਸਹੀ ਹੈਗੀ, ਕੋਈ ਤੇ ਸਟਰੀਟ ਲਾਈਟ ਨਹੀਂ ਕੋਈ ਜਗਦੀ, ਕੋਈ ਆਪਣਾ ਸੀਵਰੇਜ ਸਿਸਟਮ ਇਹਨਾਂ ਦਾ ਸਹੀ ਨਹੀਂ ਹੈਗਾ। ਸਮਾਰਟ ਸਿਟੀ ਹੋ ਗਈ ਕਿਆ? ਜਿੰਨੇ ਗੋਦ BJP ਨੇ ਉਸ ਟਾਈਮ ਦੇ ਵਿੱਚ ਆ ਕੇ ਇੱਕ ਮੀਡੀਆ ਦੇ ਵਿੱਚ ਬੜੀ ਹਾਈਪ ਕ੍ਰੀਏਟ ਕੀਤੀ, ਫਲਾਣਾ ਮੰਤਰੀ ਨੇ, ਫਲਾਣੇ MP ਨੇ ਉਹ ਪਿੰਡ ਗੋਦ ਲੈ ਲਿਆ, ਕਿਆ ਉਹਨਾਂ ਪਿੰਡਾਂ ਦੀ ਨੁਹਾਰ ਬਦਲ ਗਈ? ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਮਹਿੰਗਾਈ ਤੋਂ ਲੋਕ ਤਰਾਹੀ ਤਰਾਹੀ ਨੇ। ਉਹ ਸਾਡੇ ਇਸ਼ੂ ਨੇ। ਮੈਡੀਕਲ, ਲੋਕਾਂ ਨੂੰ ਮੈਡੀਕਲ ਜਿਹੜਾ ਹੈ ਲੋਕਾਂ ਦੀ ਅਪਰੋਚ ਤੋਂ ਬਾਹਰ ਹੈ। ਅੱਜ ਗਰੀਬ ਆਦਮੀ ਨੂੰ ਅਗਰ ਕੋਈ ਬਿਮਾਰੀ ਹੋ ਜਾਂਦੀ ਹੈ, ਕੋਈ ਕੈਂਸਰ ਹੋ ਜਾਂਦਾ, ਕੁਝ ਹੋ ਜਾਂਦਾ, ਉਹ ਵਿਚਾਰਾ ਮਰ ਜਾਂਦਾ ਹੈ, ਉਹਨੂੰ ਮੈਡੀਕਲ ਟ੍ਰੀਟਮੈਂਟ ਨਹੀਂ ਲੈ ਸਕਦਾ ਉਹ ਆਪਣਾ।
ਅੱਛਾ, ਜੇ BJP ਨੇ ਵਿਕਾਸ ਨਹੀਂ ਕੀਤਾ ਤਾਂ ਫਿਰ ਕੀਤਾ ਕੀ ਹੈ ਜੀ?
BJP ਨੇ ਵਿਕਾਸ ਨਹੀਂ ਕੀਤਾ, BJP ਨੇ ਸਿਰਫ ਲੋਕਾਂ ਨੂੰ ਧਰਮ ਦੇ ਨਾਮ ਤੇ ਵੰਡਿਆ ਆ। ਲੋਕਾਂ ਨੂੰ ਹਿੰਦੂ, ਮੁਸਲਿਮ, ਮੰਦਿਰ, ਮਸਜਿਦ, ਪਾਕਿਸਤਾਨ, ਖਾਲਿਸਤਾਨ, ਇਹਨਾਂ ਚੀਜ਼ਾਂ ਦੇ ਉੱਪਰ ਲੋਕਾਂ ਦੇ ਬ੍ਰੇਨ ਵਾਸ਼ ਕੀਤੇ ਆ। ਲੋਕ ਬੱਚਿਆਂ ਦੇ, ਸਾਡੇ ਨੌਜਵਾਨਾਂ ਦੇ ਹੱਥ ਦੇ ਵਿੱਚ, ਸਾਡੇ ਹਿੰਦੂ ਨੌਜਵਾਨ ਜੈਂਟਲਮੈਨਾਂ ਦੇ ਹੱਥ ਦੇ ਵਿੱਚ ਫੜਾਉਣੇ ਤੇ ਚਾਹੀਦੇ ਸੀ ਕਲਮ, ਪਰ ਫੜਾਏ ਇਹਨਾਂ ਨੇ ਕੀ ਆ? ਪੱਥਰ, ਮਾਰੋ ਮਸਜਿਦਾਂ ਦੇ ਉੱਪਰ। ਫੜਾਏ ਇਹਨਾਂ ਨੇ ਕੀ ਆ? ਕਹੀਆਂ, ਖੋਦੋ ਔਰੰਗਜ਼ੇਬ ਦੀ ਕਬਰ ਜਾ ਕੇ। ਫੜਾਣੀ ਕਲਮ ਚਾਹੀਦੀ ਸੀ, ਪਰ ਕਿਉਂ ਨਹੀਂ ਫੜਾਈ? ਕਿਉਂਕਿ ਅਗਰ ਕਲਮ ਫੜਾ ਦਿੰਦੇ ਤਾਂ ਇਹਨਾਂ ਨੇ ਸਵਾਲ ਪੁੱਛਣੇ ਆ। ਇਹਨਾਂ ਨੇ ਧਰਮ ਦੀ, ਮੈਂ ਕਹੂੰਗਾ ਧਰਮ ਦਾ ਇਦਾਂ ਦਾ ਨਸ਼ਾ ਇਹਨਾਂ ਨੂੰ ਚਟਾਇਆ ਲੋਕਾਂ ਨੂੰ, ਧਰਮ ਦੇ ਨਾਮ ਤੇ ਵੋਟਾਂ ਲੈਂਦੇ ਆ, ਲੋਕਾਂ ਨੂੰ ਪੋਲਰਾਈਜ਼ ਕਰਕੇ ਵੋਟਾਂ ਲੈਂਦੇ ਆ। ਅੱਜ ਮੈਂ ਇਹ ਗੱਲ ਕਹਿਣਾ ਚਾਹੁੰਦਾ, ਅਗਰ ਮੁਸਲਮਾਨ ਹਿੰਦੁਸਤਾਨ ਦੇ ਵਿੱਚ, ਭਾਰਤ ਦੇ ਵਿੱਚ ਨਾ ਹੋਣ ਤੇ BJP ਦੀ ਸਰਕਾਰ ਹੀ ਨਹੀਂ ਕਦੀ ਬਣਨੀ, ਲਿਖ ਕੇ ਰੱਖ ਲਓ। ਸਿਰਫ ਮੁਸਲਮਾਨਾਂ ਨੂੰ ਗਾਲਾਂ ਕੱਢ ਕੇ BJP ਸੱਤਾ 'ਚ ਆਉਂਦੀ ਆ। ਅੱਜ ਯੂਪੀ ਦੇ ਵਿੱਚ ਤੁਸੀਂ ਦੇਖਿਆ ਈਦ ਦੇ ਮੌਕੇ ਤੇ, ਪਰਸੋਂ ਚੌਥ ਸਾਡੀ ਈਦ ਦੀ ਖੁਸ਼ੀਆਂ, ਅਸੀਂ ਈਦ ਦੀ ਖੁਸ਼ੀ ਪੂਰੀ ਤਰੀਕੇ ਨਾਲ ਤੁਸੀਂ ਮਨਾ ਨਹੀਂ ਪਾਏ। ਅੱਜ ਰਾਤੀ ਤੁਸੀਂ ਸਾਡੇ ਤੇ ਐਡਾ ਵੱਡਾ ਹਮਲਾ ਕਰ ਦਿੱਤਾ, ਸਾਡੇ ਵਕਫ ਦੇ ਵਿੱਚ ਇੰਨੀ ਵੱਡੀ ਜਿਹੜੀ ਹੈ ਇੰਟਰਫੇਰੈਂਸ ਕਰਕੇ ਸਾਡੇ ਰਿਲੀਜੀਅਸਲੀ ਸੈਂਟੀਮੈਂਟ ਜਿਹੜੇ ਹੈਗੇ ਉਹ ਹਰਟ ਕਰ ਦਿੱਤੇ ਤੁਸੀਂ। ਸਾਨੂੰ ਈਦ ਦੀ ਖੁਸ਼ੀ ਨਹੀਂ ਮਨਾਉਣ ਦਿੱਤੀ ਤੁਸੀਂ ਪ੍ਰੋਪਰ ਤਰੀਕੇ ਨਾਲ। ਆਹ ਸੌਗਾਤ ਦਿੱਤੀ ਹੈ। ਇਹ ਕਹਿੰਦੇ ਮੋਦੀ 32 ਲੱਖ ਕਿੱਟਾਂ ਵੰਡ ਰਿਹਾ, ਈਦ ਦੀ ਸੌਗਾਤ ਵੰਡ ਰਿਹਾ ਮੁਸਲਮਾਨਾਂ ਨੂੰ ਬਿਹਾਰ ਦੇ ਵਿੱਚ, ਫਲਾਣੇ ਬਿਹਾਰ ਦੇ ਵਿੱਚ ਇਲੈਕਸ਼ਨ ਆ ਰਹੀ ਹੈ, ਬਿਹਾਰ ਦੇ ਵਿੱਚ ਸੌਗਾਤ ਵੰਡ ਰਹੇ। ਆਹ ਈਦ ਦੀ ਸੌਗਾਤ ਦਿੱਤੀ ਹੈ ਤੁਹਾਨੂੰ, ਤੁਸੀਂ ਵਕਫ ਅਮੈਂਡਮੈਂਟ ਦੇ ਨਾਮ ਤੇ ਸਾਡੇ ਤੇ ਹਮਲਾ ਕੀਤਾ ਹੈ। ਆਹ ਸੌਗਾਤ ਸਾਨੂੰ ਦਿੱਤੀ ਹੈ। ਮੈਂ ਇਹ ਸਮਝਦਾ ਕਿ ਜਿੰਨਾ ਵੀ ਇਹ ਐਪੀਸੋਡ ਹੈਗਾ ਵਕਫ ਨੂੰ ਲੈ ਕੇ, ਇਹ ਵਕਫ ਦੇ ਜਿਹੜੀ ਅਮੈਂਡਮੈਂਟਸ ਇਹਨਾਂ ਨੇ ਲੈ ਕੇ ਆਏ ਆ, ਇਹਨਾਂ ਨੇ ਸਾਡੇ ਜ਼ਮੀਨਾਂ ਤੇ ਕਬਜ਼ੇ ਕਰਨੇ ਆ। 9.5 ਲੱਖ ਏਕੜ ਦੇ ਕਰੀਬ ਜਿਹੜੀ ਜ਼ਮੀਨ ਵਕਫ ਦੀ ਹੈਗੀ ਆ, ਉਹਦੇ ਇਹਨਾਂ ਨੇ ਕਬਜ਼ੇ ਕਰਾਉਣੇ ਨਜਾਇਜ਼ ਕਬਜ਼ੇ ਕਰਾ ਕੇ ਇਹਨਾਂ ਨੇ ਵਕਫ ਨੂੰ ਖਤਮ ਕਰਨਾ ਹੈ। ਸਾਡੀਆਂ ਮਸਜਿਦਾਂ ਨੂੰ ਤਾਲੇ ਲਾਉਣੇ ਆ, ਸਾਡੀ ਮਸਜਿਦਾਂ ਦੇ ਉੱਪਰ ਇਹਨਾਂ ਨੇ ਅਟੈਕ ਕਰਾਉਣੇ ਆ, ਦਰਗਾਹਾਂ ਸਾਡੀਆਂ, ਕਬਰਸਤਾਨਾਂ ਸਾਡੀਆਂ ਜਿਹੜੀਆਂ ਵੀ ਹੈਗੀਆਂ, ਉਹਦੇ 'ਤੇ ਇਹਨਾਂ ਨੇ ਨਜਾਇਜ਼ ਕਬਜ਼ੇ ਕਰਾਉਣੇ ਆ, ਤਾਂ ਕਿ ਜਿਹੜਾ ਮੁਸਲਮਾਨ ਸਮਾਜ ਹੈ ਆਪਣੀ ਰਿਲੀਜੀਅਸ ਪ੍ਰੈਕਟਿਸ ਨਾ ਕਰ ਸਕੇ। ਮੁਸਲਮਾਨ ਸਮਾਜ ਜਿਹੜਾ ਹੈ ਉਹਨਾਂ ਨੂੰ ਘਰਾਂ ਦੇ ਵਿੱਚ ਬੰਦ ਕਰ ਦਈਏ, ਇੱਕ ਓਪਨ ਜੇਲ੍ਹ ਦੇ ਵਿੱਚ ਆਪਾਂ ਰੱਖ ਦਈਏ ਇਹਨਾਂ ਨੂੰ, ਸੈਕਿੰਡ ਕਲਾਸ ਸਿਟੀਜ਼ਨ ਬਣਾ ਕੇ। ਨਾ ਇਹ ਵੋਟ ਪਾਉਣ ਦਾ ਅਧਿਕਾਰ ਇਹਨਾਂ ਕੋਲ ਛੱਡੀਏ, ਨਾ ਇਹਨਾਂ ਨੂੰ ਬਸ ਸਿਰਫ ਇਹ ਸਾਹ ਲੈਣ, ਸਾਹ ਵੀ ਸਾਹ ਤੋਂ ਬੁੱਝ ਕੇ ਲੈਣ, ਬਸ ਉਹ ਇਹਨਾਂ ਨੇ ਕਰਤਾ ਹੈ।
ਅੱਛਾ, ਜਿਹੜਾ ਲੋਕ ਸਭਾ ਦੇ ਵਿੱਚ ਵਕਫ ਸੋਧ ਬਿੱਲ ਪੇਸ਼ ਕੀਤਾ ਗਿਆ ਹੈ, ਪੇਸ਼ ਜਿਹੜਾ ਬਿੱਲ ਕਰ ਦਿੱਤਾ ਗਿਆ ਹੈ, ਤੁਸੀਂ ਕਹਿ ਰਹੇ ਹੋ ਕਿ 101% ਇਹ ਬਿੱਲ ਪਾਸ ਵੀ ਹੋ ਜਾਣਾ ਹੈ। ਜੇ ਬਿੱਲ ਪਾਸ ਹੁੰਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਮੁਸਲਮਾਨਾਂ ਤੇ ਹੋਰ ਘੱਟ ਗਿਣਤੀਆਂ ਦਾ ਤੁਹਾਨੂੰ ਭਵਿੱਖ ਕੀ ਨਜ਼ਰ ਆ ਰਿਹਾ ਜੀ?
ਭਵਿੱਖ ਜ਼ੀਰੋ ਆ ਜੀ, ਸੌਰੀ, ਭਵਿੱਖ ਘੱਟ ਗਿਣਤੀ ਸਮਾਜ ਦਾ ਬਿਲਕੁਲ ਜ਼ੀਰੋ ਆ। ਮੈਂ ਜਿੱਦਾਂ ਪਹਿਲਾਂ ਕਿਹਾ ਕਿ ਅੱਜ ਮੁਸਲਮਾਨ ਕੁੱਟੇ ਜਾ ਰਹੇ ਨੇ, ਪੂਰੀ ਦੁਨੀਆ ਮੇਰੀ ਆਪ ਦੇ ਚੈਨਲ ਮਾਧਿਅਮ ਰਾਹੀਂ ਸੁਣ ਲਵੇ, ਅੱਜ ਮੁਸਲਮਾਨਾਂ ਦੇ ਵਿੱਚ ਉੱਤੇ ਜ਼ੁਲਮ ਢਾਇਆ ਜਾ ਰਿਹਾ ਭਾਰਤ ਦੇ ਵਿੱਚ। ਬਾਰੀ ਤੁਹਾਡੀ ਵੀ ਆਉਣੀ ਆ, ਬਾਰੀ ਸਿੱਖਾਂ ਦੀ ਵੀ ਆਉਣੀ ਆ, ਬਾਰੀ ਦਲਿਤਾਂ ਦੀ ਵੀ ਆਉਣੀ ਆ, ਬਾਰੀ ਬਾਰੀ ਇਹਨਾਂ ਨੇ ਸਾਰੇ ਕੁੱਟਣੇ ਆ। ਮੈਂ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਇਕੱਠੇ ਹੋ ਜਾਓ। ਇਹ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਵੀ ਨਹੀਂ ਚਾਹਿਆ ਕਿ ਭਾਰਤ ਆਜ਼ਾਦ ਹੋਵੇ। ਇਹ ਉਹ ਲੋਕ ਨੇ ਜਿਹੜੇ ਦੂਸਰੇ ਧਰਮਾਂ ਦੇ ਲੋਕਾਂ ਨੂੰ ਦੇਖ ਕੇ ਨਫ਼ਰਤ ਕਰਦੇ ਨੇ। ਇਹ ਉਹ ਲੋਕ ਨੇ ਜਿਹੜੇ ਮਸਜਿਦਾਂ ਦੇ ਵਿੱਚ ਨਮਾਜ਼ ਪੜ੍ਹਨ ਤੋਂ ਰੋਕਦੇ ਨੇ। ਜੇ ਉਹ ਲੋਕ ਨੇ ਜਿਨ੍ਹਾਂ ਨੇ ਮਦਰਸਿਆਂ ਦੇ ਉੱਪਰ ਬੁਲਡੋਜ਼ਰ ਚਲਾਏ ਨੇ। ਇਹ ਉਹ ਲੋਕ ਨੇ ਜਿਹੜੇ ਮਸਜਿਦਾਂ ਦੇ ਮੂਹਰੇ ਜਾ ਕੇ ਲੋਕਾਂ ਨੂੰ ਪ੍ਰਵੋਕ ਕਰਦੇ ਆ ਕਿ ਉੱਥੇ ਜਾ ਕੇ ਭੰਗੜੇ ਪਾਓ, ਨੱਚੋ, ਪੱਥਰ ਮਾਰੋ। ਇਹ ਉਹ ਲੋਕ ਨੇ। ਇੰਨੀ ਸੋਚ ਜਿਹੜੀ ਇਹਨਾਂ ਦੀ ਘਟੀਆ ਆ, ਇੰਨੀ ਸੋਚ ਇਹਨਾਂ ਦੀ ਜਿਹੜੀ ਮਾੜੀ ਆ ਲੋਕਾਂ ਦੇ ਪ੍ਰਤੀ। ਮੈਂ ਸਮਝਦਾ ਇਨਸਾਨੀਅਤ ਸਭ ਤੋਂ ਵੱਡਾ ਧਰਮ ਹੁੰਦਾ। ਜਿਹੜਾ ਇਨਸਾਨੀਅਤ ਨਾਲ ਅਗਰ ਕਿਸੇ ਧਰਮ, ਦੂਜੇ ਧਰਮ ਦੇ ਲੋਕਾਂ ਨਾਲ ਨਫ਼ਰਤ ਕਰਦਾ ਹੈ, ਉਹ ਇਨਸਾਨੀਅਤ ਨਾਲ ਨਫ਼ਰਤ ਕਰਦਾ ਹੈ। ਇਹਨਾਂ ਕੋਲੇ ਇਨਸਾਨੀਅਤ ਨਹੀਂ ਹੈਗੀ, ਇਹ ਇਨਸਾਨੀਅਤ ਦੇ ਮੁਖਾਲਫ ਲੋਕ ਨੇ। ਮੈਂ ਅਪੀਲ ਕਰੂੰਗਾ ਸਾਰੇ ਘੱਟ ਗਿਣਤੀ ਸਮਾਜ ਦੇ ਲੋਕਾਂ ਨੂੰ, ਐਸਸੀ ਸਮਾਜ, ਐਸਟੀ, OBC ਲੋਕਾਂ ਨੂੰ ਕਿ ਇਕੱਠੇ ਹੋ ਕੇ ਆਪਾਂ ਸੰਵਿਧਾਨ ਨੂੰ ਬਚਾਉਣ ਦੀ ਲੜਾਈ ਲੜੀਏ। ਇਹ ਮੁਸਲਮਾਨਾਂ ਦੀ ਗੱਲ ਨਹੀਂ ਆ, ਇਹ ਸੰਵਿਧਾਨ ਦੀ ਗੱਲ ਹੈ, ਇਹ ਭਾਰਤ ਨੂੰ ਬਚਾਉਣ ਦੀ ਗੱਲ ਹੈ। ਭਾਰਤ ਤਾਂ ਬਚੇਗਾ ਜੇ ਸੰਵਿਧਾਨ ਬਚੇਗਾ। ਆਪਾਂ ਸੰਵਿਧਾਨ ਨੂੰ ਇਕੱਠੇ ਹੋ ਕੇ ਬਚਾਈਏ ਤਾਂ ਜੋ ਸਾਡੇ ਗੁਰਦੁਆਰਾ ਸਾਹਿਬ ਵੀ, ਸਾਡੇ ਟੈਂਪਲ ਵੀ, ਸਾਡੀ ਮਸਜਿਦਾਂ ਵੀ ਸਾਰੀਆਂ ਬਚ ਸਕਣ। ਨਹੀਂ ਤਾਂ ਇਹਨਾਂ ਨੇ ਧਰਮ ਦੇ ਨਾਮ ਤੇ ਲੜਾ ਲੜਾ ਕੇ ਇੰਨੀਆਂ ਕੁ ਵੰਡੀਆਂ ਪਵਾ ਦੇਣੀਆਂ ਕਿ ਸਾਰਾ ਸਾਰਾ ਖਤਮ ਹੋ ਜਾਏਗਾ।
ਬਿਲਕੁਲ ਖਾਨ ਸਾਹਿਬ, ਅੰਤ ਦੇ ਵਿੱਚ ਇੱਕ ਮੁਸਲਿਮ ਹੋਣ ਦੇ ਨਾਤੇ, ਇੱਕ ਐਡਵੋਕੇਟ ਹੋਣ ਦੇ ਨਾਤੇ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਕੀ ਕਹੋਗੇ ਜੀ?
ਮੈਂ ਮੋਦੀ ਸਾਹਿਬ ਤੋਂ ਅਪੀਲ ਕਰ ਰਿਹਾ ਕਿ ਦੇਖੋ, ਤੁਸੀਂ ਸਿਰਫ ਤੇ ਸਿਰਫ ਇੱਕ ਵੱਡੇ ਸਮਾਜ ਹਿੰਦੂ ਵਰਗ ਦੇ ਪ੍ਰਧਾਨ ਮੰਤਰੀ ਨਹੀਂ ਹੋ। ਤੁਸੀਂ ਜਦੋਂ ਪ੍ਰਧਾਨ ਮੰਤਰੀ ਦੀ ਚੇਅਰ ਤੇ ਬੈਠ ਕੇ, ਕਨਸਟੀਟਿਊਸ਼ਨਲ ਪੋਸਟ ਆ, ਤੁਸੀਂ ਸੰਵਿਧਾਨ ਦੀ ਸਹੁੰ ਵੀ ਚੁੱਕਦੇ ਹੋ ਕਿ ਕੋਈ ਵੀ ਵਿਅਕਤੀ ਤੁਹਾਡੇ ਕੋਲ ਨਿਆਂ ਵਾਸਤੇ ਆਏਗਾ, ਤੁਸੀਂ ਭਾਰਤ ਦੇ ਸੰਵਿਧਾਨ ਦੇ ਅਕੋਰਡਿੰਗਲੀ ਉਹਦਾ ਨਿਆਂ ਕਰੋਗੇ। ਤੁਸੀਂ ਭਾਰਤ ਦੀ ਇੱਕ ਵੱਡੀ ਗਿਣਤੀ ਜਿਹੜੀ ਘੱਟ ਸਮਾਜ, ਮੁਸਲਮਾਨ ਸਮਾਜ ਨਾਲ ਤੁਸੀਂ ਧੱਕਾ ਕਰ ਰਹੇ ਹੋ। ਮੈਂ ਅਪੀਲ ਕਰੂੰਗਾ ਕਿ ਤੁਸੀਂ ਭਾਰਤ ਦੇ ਪ੍ਰਧਾਨ ਮੰਤਰੀ ਹੋ, ਤੁਸੀਂ ਸਾਡੇ ਪ੍ਰਧਾਨ ਮੰਤਰੀ ਹੋ, ਤੁਸੀਂ ਸਾਡੇ ਨਾਲ ਨਿਆਂ ਕਰੋ। ਆਹ ਜਿਹੜਾ ਕਾਨੂੰਨ ਤੁਸੀਂ ਲੈ ਕੇ ਆਏ ਹੋ, ਇਸ ਕਾਨੂੰਨ ਨੂੰ ਇੱਥੇ ਹੀ ਜਿਹੜਾ ਸਟਾਪ ਲਵਾ ਦਿਓ। ਮੈਂ ਅਪੀਲ ਕਰੂੰਗਾ ਕਿ ਤੁਸੀਂ ਸਾਰੇ ਭਾਰਤ ਨੂੰ ਨਾਲ ਲੈ ਕੇ ਚੱਲੋ, ਸਾਰੇ ਧਰਮਾਂ ਦੇ ਲੋਕਾਂ ਨੂੰ ਨਾਲ ਲੈ ਕੇ ਚੱਲੋ, ਇਨਸਾਨੀਅਤ ਦਾ ਪੈਗਾਮ ਦੇਵੋ। ਧਰਮ ਦੇ ਨਾਮ ਤੇ ਲੋਕਾਂ ਨੂੰ ਲੜਾਉਂਗੇ ਤੇ ਭਾਰਤ ਨੂੰ ਜਿਹੜਾ ਖਤਮ ਕਰਨ ਵੱਲ ਤੁਸੀਂ ਤੁਰ ਰਹੇ ਹੋ, ਅਦਰਵਾਈਜ਼ ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਐਡਵੋਕੇਟ ਨਿਆਮ ਖਾਨ ਸਾਹਿਬ ਤੇ ਇਹਨਾਂ ਨਾਲ ਵਕਫ ਸੋਧ ਬਿੱਲ ਦੇ ਬਾਰੇ ਵਿਚਾਰ ਚਰਚਾ ਕੀਤੀ। ਤੇ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਜੋ ਵਿਚਾਰ ਨੇ, ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਤਾਂ ਵਕਫ ਸੋਧ ਬਿੱਲ ਨੂੰ ਲੈ ਕੇ ਜੋ ਤੁਹਾਡੇ ਜ਼ਿਹਨ ਦੇ ਵਿੱਚ ਚੱਲ ਰਿਹਾ ਹੈ, ਕੀ ਇਹ ਧਰਮ ਦੀ ਰਾਜਨੀਤੀ ਹੋ ਰਹੀ ਹੈ? ਇੱਕ ਪਾਸੇ BJP ਵੱਲੋਂ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਕਿ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਦੂਸਰੇ ਪਾਸੇ ਅਜਿਹੇ ਬਿੱਲ ਪਾਸ ਕਰਨੇ, ਅਜਿਹੇ ਬਿੱਲ ਪੇਸ਼ ਕਰਨੇ ਲੋਕ ਸਭਾ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਸਵਾਲ ਹੈ। ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।